ਪਹਿਲੀ ਗੱਲ ਤਾਂ ਜੇ ਤੁਹਾਡਾ ਪਾਣੀ ਆਰਓ ਵਾਲਾ ਹੈ, ਜਿਹਨੂੰ ਫੋਕਾ ਪਾਣੀ ਕਹਿੰਦੇ ਆਪਾਂ ਪੰਜਾਬੀ 'ਚ, ਅਗਰ ਤੁਸੀਂ ਉਹ ਪੀਂਦੇ ਹੋ ਤਾਂ ਗਲਤੀ ਹੈ।
ਹੂੰ। ਹਾਂਜੀ।
ਤਾਂ ਜੇ ਤੁਸੀਂ ਆਰਓ ਵਾਲਾ ਪਾਣੀ ਪੀਣਾ, ਬਹੁਤ ਸਿੰਪਲ ਜਿਹਾ ਲੌਜਿਕ ਹੈ, ਉਸ 'ਚ ਮਾੜਾ ਨਿੰਬੂ ਤੇ ਸੇਂਧਾ ਨਮਕ ਪਾ ਕੇ ਪੀਣਾ।
ਹੂੰ।
ਤੁਸੀਂ ਦੇਖਿਓ ਗਰਮੀ 'ਚ ਸਰੀਰ ਢਹਿ ਲੱਗ ਜਾਂਦਾ, ਐਂ ਲੱਗਦਾ ਬੰਦੇ ਨੂੰ ਦਿਲ ਕਰਦਾ ਉੱਠਣ ਦਾ, ਉੱਠਿਆ ਨਹੀਂ ਜਾਂਦਾ, ਕਿ ਲੱਗਦਾ ਹਾਏ ਰੱਬਾ ਜਾਨ ਜੀ ਨਹੀਂ ਹੈ।
ਹਾਂਜੀ। ਹੂੰ ਹੂੰ
ਉਹ ਇਲੈਕਟ੍ਰੋਲਾਈਟਸ ਦੀ ਕਮੀ ਹੈ, ਜਿਹਨੂੰ ਡੀਹਾਈਡਰੇਸ਼ਨ ਕਹਿੰਦੇ ਆ। ਉਹ ਪਾਣੀ ਦੀ ਕਮੀ ਨਹੀਂ ਹੈ, ਇਲੈਕਟ੍ਰੋਲਾਈਟਸ ਦੀ ਕਮੀ ਹੈ।
ਹੂੰ ਹੂੰ
ਜਿੱਥੇ ਇਲੈਕਟ੍ਰੋਲਾਈਟ ਘਟ ਗਏ, ਤੁਹਾਡਾ ਬ੍ਰੇਨ ਨੂੰ ਦਿੱਤੀ ਹੋਈ ਕਮਾਂਡ ਬਾਡੀ ਐਗਜ਼ੀਕਿਊਟ ਨਹੀਂ ਕਰ ਸਕਦੀ। ਜ਼ਿਆਦਾ ਪਾਣੀ ਪੀ ਕੇ ਕਈ ਵਾਰੀ ਲੋਕ ਹਾਈਪੋਨਾਈਟਰੀਮੀਆ, ਨਾਈਟਰੀਮੀਆ ਹੁੰਦਾ ਹੈ ਨਮਕ ਦੀ ਕਮੀ, ਸੋਡੀਅਮ ਦੀ ਕਮੀ।
ਹੂੰ।
ਕਈ ਵਾਰੀ ਲੋਕਾਂ ਨੂੰ ਬਿਲਕੁਲ ਜਿਵੇਂ ਆਪਾਂ ਚੱਕਰ ਖਾ ਕੇ ਬੰਦਾ ਗਿਰ ਗਿਆ, ਬ੍ਰੇਨ ਸਵੈਲਿੰਗ ਹੋ ਜਾਂਦੀ ਹੈ।
ਹਾਂਜੀ।
ਹੁਣ ਸਾਲਟ ਘਟ ਕੇ ਕੱਲਾ ਫੋਕਾ ਪਾਣੀ ਅੰਦਰ ਹੈ, ਤੁਹਾਡੇ ਇਲੈਕਟ੍ਰੋਲਾਈਟ ਘਟ ਗਏ, ਤੁਹਾਡੇ ਆਟੋਮੈਟਿਕਲੀ ਜਿਹਨੂੰ ਡੀਹਾਈਡਰੇਸ਼ਨ ਕਹਿੰਦੇ ਹੋ ਜਾਏਗੀ। ਉਸ ਇਲੈਕਟ੍ਰੋਲਾਈਟਸ ਵਾਪਸ ਪਾਣੇ ਆ। ਜੇ ਤੁਸੀਂ ਆਰਓ ਨਾ ਕਰਨਾ, ਤੁਹਾਡੇ ਬਹੁਤ ਪੋਲਿਊਸ਼ਨ ਹੈ, ਕਰ ਲਓ, ਕੋਈ ਚੱਕਰ ਨਹੀਂ, ਮਗਰ ਉਹ
ਉਹ ਦੂਸ਼ਿਤ ਪਾਣੀ ਪੀਂਦੇ ਹੋ, ਵਾਟਰ ਪੋਇਜ਼ਨਿੰਗ ਹੋ ਸਕਦੀ ਹੈ, ਇਹ ਤਾਂ ਸਭ ਨੂੰ ਪਤਾ ਹੈ, ਹਨਾ?
ਹਾਂਜੀ ਹਾਂਜੀ।
ਲੇਕਿਨ ਪਾਣੀ ਪੀਣ ਦੇ ਨਾਲ ਵੀ ਕਹਿੰਦੇ ਓਵਰ ਜਦੋਂ ਤੁਸੀਂ ਪਾਣੀ ਪੀਂਦੇ ਹੋ, ਉਹਦੇ ਨਾਲ ਵੀ।
ਪਹਿਲੀ ਵਾਰੀ ਇਹ ਕੇਸ ਆਇਆ ਸੀ ਅਫਰੀਕਾ 'ਚ, ਸਾਊਥ ਅਫਰੀਕਾ 'ਚ, ਰਨਿੰਗ ਕਰਦੇ ਹੋਏ ਬੰਦੇ ਨੂੰ ਕੋਮਾ ਚਲਾ ਗਿਆ।
ਹਾਂਜੀ। ਹੂੰ। ਕਈ ਲੋਕ ਕਹਿੰਦੇ ਆ ਵੀ ਅੰਬ ਜ਼ਿਆਦਾ ਨਹੀਂ ਖਾਣਾ ਚਾਹੀਦਾ, ਸਰੀਰ ਦੇ ਵਿੱਚ ਗਰਮੀ ਹੋ ਜਾਂਦੀ ਹੈ, ਤਾਂ ਕਿਸ ਤਰੀਕੇ ਦੇ ਨਾਲ ਇਸ ਫਲ ਨੂੰ ਖਾਈਏ ਤਾਂ ਕਿ ਸਾਡੇ ਸਰੀਰ ਤੇ ਕੋਈ ਨੈਗੇਟਿਵ ਇਫੈਕਟ ਨਾ ਪੜੇ ਇਸ ਦਾ?
ਕਾਨਪੁਰ ਤੋਂ ਪੇਟੀ ਚੱਲਦੀ ਹੈ ਅੰਬਾਂ ਦੀ, ਹਰੇ ਅੰਬਾਂ ਦੀ, ਉਸ 'ਚ ਇੱਕ ਇੰਨੀ ਕੁ ਪੁੜੀ ਗੇਰ ਦਿੰਦੇ ਤੇ ਪੇਟੀ ਤੇ ਕਿੱਲਾ ਲਾ ਦਿੰਦੇ ਆ।
ਹੂੰ ਹੂੰ
7-8 ਘੰਟੇ ਬਾਅਦ ਜਾਂ 10-12 ਘੰਟੇ 'ਚੋਂ ਪੰਜਾਬ ਪਹੁੰਚਦੀ ਹੈ।
ਹੂੰ।
ਜਦ ਪੇਟੀ ਖੋਲ੍ਹਦੇ ਆ, ਉਹ ਅੰਬ ਹਰੇ ਤੋਂ ਪੀਲੇ ਹੋ ਗਏ ਹੁੰਦੇ ਆ।
ਪੀਲੇ ਹੋ ਜਾਂਦੇ।
ਕਾਰਬਾਈਡ ਨਾਮ ਦੀ ਕੋਈ ਇੱਕ ਗੈਸ ਹੈ, ਉਹ ਪੇਟੀ ਦੇ ਵਿੱਚ ਸਾਰੇ ਅੰਬ ਪਕਾ ਦਿੰਦੀ ਹੈ।
ਹੂੰ ਹੂੰ।
ਉਹੀ ਗੈਸ ਤੁਹਾਡੇ ਉਰੇ ਜ਼ਹਿਰ ਹੈ। ਤੁਸੀਂ ਅਗਰ ਮੰਡੀ ਜਾਈਓ ਸਵੇਰੇ ਸਵੇਰੇ, ਉਹ ਪੁੜੀਆਂ ਦੀ ਢੇਰੀ ਲੱਗੀ ਹੁੰਦੀ ਹੈ, ਤੇ ਉਹਨੂੰ ਪੁੱਛ ਜਿਹੜਾ ਅੰਬ ਵੇਚਦਾ ਕਿ ਤੁਸੀਂ ਆਪਣੇ ਲਈ ਕਿਹੜਾ ਅੰਬ ਰੱਖਦੇ ਹੋ ਤੂੜੀ 'ਚ।
ਹਾਂਜੀ। ਹੂੰ ਹੂੰ
ਮੈਨੂੰ ਕਈ ਲੋਕ ਕਹਿੰਦੇ ਕਿ ਰਵਿੰਦਰ, ਸਾਡੇ ਬਜ਼ੁਰਗ ਵੀ ਅੰਬ ਖਾਂਦੇ ਸੀ। ਉਹ ਅੰਬ ਇੰਨਾ ਨਹੀਂ ਖਾਂਦੇ ਸੀ, ਅੰਬ ਛੋਟਾ ਹੁੰਦਾ ਸੀ ਉਸ ਟਾਈਮ, ਤੇ ਅੰਬ ਉਸ ਟਾਈਮ ਮਿਲਦਾ ਘੱਟ ਸੀ।
ਹੂੰ
ਮੇਰੇ ਕੋਲ ਇਹੋ ਜਿਹਾ ਵੀ ਕਲਾਇੰਟ ਰਹੇ ਜੀ, 1.5 ਕਿਲੋ ਅੰਬ ਇੱਕ ਦਿਨ 'ਚ ਡੇਲੀ।
ਹੂੰ ਹੂੰ।
ਫਿਰ ਉਸ ਤੋਂ ਬਾਅਦ ਕੀ ਹੋ ਗਿਆ? ਹਰਨੀਆ ਹੋ ਗਿਆ, ਸਟਮਕ ਦਾ ਹਰਨੀਆ। ਜਿਹੜਾ ਸ਼ਰਾਬ ਪੀਂਦਾ ਤਾਂ ਲਿਵਰ ਖਰਾਬ ਹੋ ਜਾਂਦਾ, ਉਹਨੂੰ ਸ਼ਰਾਬ ਛੱਡਣੀ ਪੈਂਦੀ ਹੈ।
ਹਾਂਜੀ।
ਜਿਹੜਾ ਸ਼ੂਗਰ ਦੇ ਫੱਟੇ ਚੱਕਦਾ, ਉਹਨੂੰ ਬਲੱਡ ਸ਼ੂਗਰ ਹੋ ਜਾਂਦੀ ਹੈ, ਉਹਨੂੰ ਸ਼ੂਗਰ ਛੱਡਣੀ ਪੈਂਦੀ ਹੈ।
ਹੂੰ। ਅੰਸ਼ੂ।
ਤੁਸੀਂ ਅੰਬਾਂ ਨਾ ਕਰ ਲਓ, ਰੋਟੀ ਨਾ ਕਰ ਲਓ, ਦੁੱਧ ਨਾ ਕਰ ਲਓ, ਕਿਸੇ ਵੀ ਚੀਜ਼ ਦੇ ਫੱਟੇ ਚੱਕੋਗੇ।
ਕਹਿੰਦੇ ਵੀ ਦਹੀਂ ਜ਼ਿਆਦਾ ਨਹੀਂ ਖਾਣੀ ਚਾਹੀਦੀ, ਉਹਦੇ ਨਾਲ ਐਸਿਡਿਟੀ ਹੋ ਜਾਂਦੀ ਹੈ। ਇਹਨੂੰ ਲੈ ਕੇ ਕੀ ਰੁਖ ਹੈ ਤੁਹਾਡਾ?
ਤਾਂ ਜਿਹੜਾ ਦੁੱਧ ਦਾ ਦਹੀਂ ਹੈ ਨਾ, ਪਹਿਲਾਂ ਤਾਂ ਮੱਝ ਦਾ ਦੁੱਧ ਤਾਂ ਆਪਾਂ ਨੂੰ ਪੀਣਾ ਨਹੀਂ ਚਾਹੀਦਾ, ਉਹ ਜੈਨੇਟਿਕਲੀ ਆਪਣੇ ਲਈ ਖਰਾਬ ਹੈ।
ਹਾਂਜੀ। ਮੱਝ ਦਾ। ਤੁਸੀਂ ਆਪਣੀ ਵੀਡੀਓਜ਼ ਦੇ ਵਿੱਚ ਅਕਸਰ ਗੱਲਾਂ ਕਰਦੇ ਹੋ ਵੀ ਰੋਟੀ ਛੱਡਣ ਨੂੰ ਕਹਿੰਦੇ ਹੋ, ਹਨਾ?
ਹਾਂਜੀ।
ਤਾਂ ਉਹਦੇ ਕੀ ਅਲਟਰਨੇਟ ਹੋ ਸਕਦੇ ਵੀ ਲੋਕ ਹੋਰ ਖਾਣ ਕੀ?
ਰੋਟੀ 'ਚ ਹੈ ਕਾਰਬੋਹਾਈਡਰੇਟ ਨਾਮ ਦੀ ਚੀਨੀ ਹੈ, ਉਹ ਬਾਡੀ ਤੋਂ ਹੈਂਡਲ ਨਹੀਂ ਹੋ ਰਹੀ, ਬਾਡੀ ਸਲੋ ਹੋ ਗਈ, ਤਾਂ ਬਲੱਡ ਘਟ ਗਿਆ ਬ੍ਰੇਨ ਨੂੰ, ਐ ਝੋਲਾ ਮਾਰਦੇ ਨੇ, ਉਹ ਇਸੇ ਕਰਕੇ ਮਾਰਦੇ।
ਹਾਂਜੀ। ਹੂੰ ਹੂੰ ਜਿਹੜਾ ਨਾਨ ਵੈਜੀਟੇਰੀਅਨ ਫੂਡ ਹੈ, ਹਨਾ, ਅਕਸਰ ਲੋਕ ਕਹਿੰਦੇ ਵੀ ਗਰਮੀ ਦੇ ਵਿੱਚ ਨਾਨ ਵੈਜ ਨਹੀਂ ਖਾਣਾ ਚਾਹੀਦਾ, ਕੀ ਇਹ ਸੱਚ ਹੈ?
ਸਭ ਤੋਂ ਜ਼ਿਆਦਾ ਮੱਛੀ ਕਿੱਥੇ ਮਿਲਦੀ ਹੈ? ਸਾਊਥ 'ਚ।
ਹੂੰ ਹੂੰ ਹੂੰ
ਉੱਥੇ ਲਾਸਟ ਟਾਈਮ ਬਰਫ਼ ਕਦ ਪਈ ਹੈ? ਕਦੇ ਵੀ ਨਹੀਂ। ਸਭ ਤੋਂ ਜ਼ਿਆਦਾ ਸਾਰੇ ਮੱਛੀ ਦਾ ਇਲਾਕਾ ਹੀ ਕਿਹੜਾ ਹੈ? ਕੁਦਰਤ ਤੁਹਾਨੂੰ ਕਦੇ ਵੀ ਚੀਨੀ, ਪ੍ਰੋਟੀਨ ਤੇ ਫੈਟ ਇਕੱਠਾ ਨਹੀਂ ਦਿੰਦੀ, ਕੰਬੀਨੇਸ਼ਨ ਗਲਤ ਨਹੀਂ ਖਾਣਾ।
ਹੂੰ
ਹੁਣ ਜਿਹੜੇ ਲੋਕਾਂ ਨੂੰ ਚਿਕਨ ਦੇ ਨਾਲ ਰੋਟੀ ਜਾਂ ਨਾਨ ਖਾ ਲਿਆ, ਫਿਰ ਉਹੀ ਗੱਲ ਕਰਤੀ, ਪ੍ਰੋਟੀਨ, ਫੈਟ ਤੇ ਸ਼ੂਗਰ ਮਿਕਸ ਕਰਤੀ।
ਹੂੰ
ਤੁਹਾਨੇ ਕੀ ਕਰਿਆ? ਇੱਕ ਡੀਜ਼ਲ ਗੱਡੀ 'ਚ ਪੈਟਰੋਲ ਵੀ ਪਾਤਾ, ਡੀਜ਼ਲ ਵੀ ਪਾਤਾ, ਥੋੜੀ ਜਿਹੀ CNG ਵੀ ਪਾਤੀ।
ਹਾਂਜੀ। ਹੂੰ ਉਹ ਮਿਕਸ ਹੋ ਗਈਆਂ ਚੀਜ਼ਾਂ। ਕੁਝ ਅਜਿਹੀ ਫੂਡ ਆਈਟਮਸ ਜਿਹੜੇ ਆਪਾਂ ਆਪਣੀ ਰਸੋਈ ਦੇ ਵਿੱਚ ਐਡ ਕਰ ਸਕਦੇ ਹਾਂ ਗਰਮੀ ਦੇ ਇਸ ਮੌਸਮ ਦੇ ਵਿੱਚ। ਮਈ ਦਾ ਮਹੀਨਾ ਹੈ ਤੇ ਗਰਮੀ ਜ਼ੋਰਾਂ ਤੇ ਹੈ, ਸਰੀਰ ਚੋਂ ਪਸੀਨਾ ਇੱਦਾਂ ਵਗ ਰਿਹਾ ਜਿਵੇਂ ਕਿਸੇ ਨੇ ਟੂਟੀ ਖੁੱਲੀ ਛੱਡ ਦਿੱਤੀ ਹੋਵੇ। ਜੇ ਗੱਲ ਕਰੀਏ ਤਾਂ ਫਰਿੱਜ ਚੋਂ ਝਾਂਕਣ ਤੇ ਵੀ ਸਾਨੂੰ ਇੱਕ ਹੀ ਚੀਜ਼ ਸਾਹਮਣੇ ਮਿਲਦੀ ਹੈ, ਪਾਣੀ ਦੀਆਂ ਢੇਰ ਸਾਰੀਆਂ ਬੋਤਲਾਂ। ਤੇ ਜਿਵੇਂ ਗਰਮੀ ਦਾ ਸੀਜ਼ਨ ਆ ਗਿਆ ਤਾਂ ਗਰਮੀ ਦੇ ਸੀਜ਼ਨ ਦੇ ਵਿੱਚ ਸਾਡਾ ਸਰੀਰ ਇੱਕ ਖਾਸ ਦੇਖਭਾਲ ਮੰਗਦਾ ਹੈ। ਕੀ ਸਿਹਤ ਦੇ ਲਿਹਾਜ਼ ਦੇ ਨਾਲ ਸਾਨੂੰ ਖਾਣਾ ਚਾਹੀਦਾ ਹੈ ਕਿ ਨਹੀਂ ਖਾਣਾ ਚਾਹੀਦਾ, ਇਹਨਾਂ ਗੱਲਾਂ ਦੇ ਉੱਤੇ ਚਰਚਾ ਕਰਨ ਦੇ ਲਈ ਮੇਰੇ ਨਾਲ ਨੇ ਹੈਲਥ ਕੋਚ ਰਵਿੰਦਰ ਸਿੰਘ। ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ।
Thank you ਜੀ, ਸਤਿ ਸ਼੍ਰੀ ਅਕਾਲ।
ਦੋਸਤੋ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਗਰਮੀ ਸਾਨੂੰ ਬਾਹਰੋਂ ਹੀ ਨਹੀਂ ਅੰਦਰੋਂ ਵੀ ਸਾੜਦੀ ਹੈ, ਤਾਂ ਗਰਮੀ ਦੇ ਸੀਜ਼ਨ ਦੇ ਵਿੱਚ ਕੀ ਖਾਈਏ ਕੀ ਨਾ ਖਾਈਏ, ਇਹਨਾਂ ਸਾਰੀਆਂ ਗੱਲਾਂ ਦੇ ਉੱਤੇ ਚਰਚਾ ਕਰਾਂਗੇ। ਸਵਾਗਤ ਹੈ ਅੱਜ ਦੇ ਇਸ ਖਾਸ ਸੈਗਮੈਂਟ ਦੇ ਵਿੱਚ। ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ, ਉਹਦੇ ਲਈ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ।
Thank you ਜੀ।
ਪਹਿਲੀ ਗੱਲ ਤਾਂ ਮੈਂ ਇੱਕ ਕਰਨੀ ਚਾਹੂੰਗੀ ਤੁਹਾਡੇ ਨਾਲ ਕਿ ਜਦੋਂ ਜਦੋਂ ਗਰਮੀ ਆਉਂਦੀ ਹੈ, ਤਾਪਮਾਨ ਵੱਧਦਾ ਹੈ, ਹਨਾ, ਤਾਂ ਸਾਨੂੰ ਭੁੱਖ ਘੱਟ ਕਿਉਂ ਲੱਗਣ ਲੱਗ ਜਾਂਦੀ ਹੈ?
ਬੇਸਿਕਲੀ ਆਪਣਾ ਸਰੀਰ ਆਪਣੇ ਟੈਂਪਰੇਚਰ ਨੂੰ ਐਡਜਸਟ ਕਰਨਾ ਚਾਹੁੰਦਾ ਹੈ।
ਹੂੰ
ਖਾਣਾ ਬੋਡੀ ਨੂੰ ਕੀ ਦਿੰਦਾ ਹੈ? ਐਨਰਜੀ।
ਹੂੰ
ਕੈਲਰੀਜ਼ ਬਰਨ ਹੁੰਦੀ ਹੈ, ਐਨਰਜੀ, ਊਰਜਾ ਮਿਲਦੀ ਹੈ। ਮਗਰ ਪਹਿਲਾਂ ਹੀ ਬਾਹਰ ਐਨਰਜੀ ਜ਼ਿਆਦਾ ਹੈ। ਦੇਖਿਓ, ਸਰਦੀ 'ਚ ਭੁੱਖ ਛੇਤੀ ਲੱਗਦੀ ਹੈ, ਗਰਮੀ 'ਚ ਭੁੱਖ ਘੱਟ ਲੱਗਦੀ ਹੈ।
ਹੂੰ
ਕਾਰਨ ਇਹੀ ਹੈ ਕਿਉਂਕਿ ਜਦ ਤੁਸੀਂ ਖਾਣਾ ਖਾਓਗੇ ਹੋਰ ਐਨਰਜੀ ਬਣੂਗੀ।
ਹੂੰ
ਪਹਿਲਾਂ ਹੀ ਐਨਰਜੀ ਠੀਕ ਨਹੀਂ ਹੋ ਰਹੀ ਤਾਂ ਬਾਡੀ ਘੱਟ ਖਾਣਾ ਮੰਗਦੀ ਹੈ।
ਹੂੰ
ਤੁਸੀਂ ਦੇਖੋ, ਠੰਡੀ ਚੀਜ਼ ਖਾਣ ਦਾ ਦਿਲ ਕਰਦਾ, ਕਿਉਂਕਿ ਉਹ ਠੰਡੀ ਚੀਜ਼ ਬਾਕੀ ਕੈਲਰੀਜ਼ ਨੂੰ ਵੀ ਘਟਾਊਗੀ।
ਹਾਂਜੀ। ਹਾਂਜੀ।
ਤਾਂ ਖਾਣਾ ਘੱਟ ਖਾਣਾ, ਦੇਖੋ ਇੱਕ ਸਿੰਪਲ ਜਿਹੀ ਗੱਲ ਹੈ, ਸਰੀਰ ਬਹੁਤ ਸੰਵੇਦਨਸ਼ੀਲ ਹੈ, ਪਰਸੈਪਟਿਕ ਹੈ।
ਹੂੰ ਹੂੰ
ਅਗਰ ਉਹ ਖਾਣਾ ਨਹੀਂ ਮੰਗ ਰਿਹਾ ਤਾਂ ਧੱਕੇ ਨਾਲ ਨਹੀਂ ਖਾਣਾ।
ਹੂੰ
ਇਹ ਬਹੁਤ ਸਿੰਪਲ ਜਿਹਾ ਲੌਜਿਕ ਹੈ। ਜੇ ਉਹ ਖਾਣਾ ਨਹੀਂ ਮੰਗ ਰਿਹਾ ਤਾਂ ਧੱਕੇ ਨਾਲ ਖਾਣਾ ਨਹੀਂ ਦੇਣਾ, ਉਹਦੇ ਨਾਲ ਤੁਸੀਂ ਆਪਣੀ ਬਾਡੀ ਨੂੰ ਗੜਬੜੇ ਕਰੋਗੇ ਜੀ।
ਹੂੰ ਅੱਛਾ, ਜਦੋਂ ਵੀ ਗਰਮੀ ਆਉਂਦੀ ਹੈ ਤਾਂ ਅਕਸਰ ਲੋਕ ਪਾਣੀ ਜ਼ਿਆਦਾ ਪੀਣਾ ਸ਼ੁਰੂ ਕਰ ਦਿੰਦੇ ਨੇ, ਹਨਾ, ਤੇ ਉਹਦੇ ਨਾਲ ਕੀ ਹੈ, ਭੁੱਖ ਘੱਟ ਲੱਗਣ ਲੱਗ ਜਾਂਦੀ ਹੈ।
ਹਾਂਜੀ ਜੀ।
ਤਾਂ ਇਹਦਾ ਕੋਈ ਨੁਕਸਾਨ ਹੈ? ਕਿਉਂਕਿ ਅਕਸਰ ਜਦੋਂ ਗਰਮੀ ਆਉਂਦੀ ਹੈ ਤਾਂ ਲੋਕ ਕਹਿੰਦੇ ਨੇ ਵੀ ਜਦੋਂ ਭੁੱਖ ਨਹੀਂ ਲੱਗ ਰਹੀ ਤਾਂ ਗਰਮੀ ਹੋ ਗਈ ਹੋਊਗੀ, ਹਨਾ, ਸਰੀਰ ਦੇ ਵਿੱਚ। ਤਾਂ ਇਹਦੇ ਤੋਂ ਕਿਵੇਂ ਬਚਿਆ ਜਾ ਸਕਦਾ ਹੈ, ਪਰ ਕੀ ਇਹ ਸਹੀ ਹੈ ਜਾਂ ਗਲਤ ਹੈ?
ਦੇਖੋ ਜੀ, ਪਹਿਲੀ ਗੱਲ ਤਾਂ ਜੇ ਤੁਹਾਡਾ ਪਾਣੀ ਆਰਓ ਵਾਲਾ ਹੈ, ਜਿਹਨੂੰ ਫੋਕਾ ਪਾਣੀ ਕਹਿੰਦੇ ਆਪਾਂ ਪੰਜਾਬੀ 'ਚ, ਅਗਰ ਤੁਸੀਂ ਉਹ ਪੀਂਦੇ ਹੋ ਤਾਂ ਗਲਤੀ ਹੈ।
ਹੂੰ। ਹਾਂਜੀ। ਹੂੰ।
ਦੂਜੀ ਗੱਲ, ਜ਼ਿਆਦਾ ਪਾਣੀ ਪੀ ਕੇ ਕਈ ਵਾਰੀ ਲੋਕ ਹਾਈਪੋਨਾਈਟਰੀਮੀਆ, ਨਾਈਟਰੀਮੀਆ ਹੁੰਦਾ ਨਮਕ ਦੀ ਕਮੀ, ਸੋਡੀਅਮ ਦੀ ਕਮੀ, ਹਾਈਪਰਨਾਈਟਰੀਮੀਆ ਕਰ ਸਕਦੇ ਹੋ, ਹਾਈਪੋ, ਸੌਰੀ ਹਾਈਪੋ ਮਤਲਬ ਬਿਲੋ।
ਹੂੰ। ਹਾਂਜੀ।
ਉਹ ਤੁਹਾਨੂੰ ਕਈ ਵਾਰੀ ਲੋਕਾਂ ਨੂੰ ਬਿਲਕੁਲ ਜਿਵੇਂ ਆਪਾਂ ਚੱਕਰ ਖਾ ਕੇ ਬੰਦਾ ਗਿਰ ਗਿਆ, ਬ੍ਰੇਨ ਸਵੈਲਿੰਗ ਹੋ ਜਾਂਦੀ ਹੈ, ਉਹ ਕਰ ਸਕਦਾ।
ਹਾਂਜੀ। ਹੂੰ।
ਤਾਂ ਜੇ ਤੁਸੀਂ ਆਰਓ ਵਾਲਾ ਪਾਣੀ ਪੀਣਾ, ਬਹੁਤ ਸਿੰਪਲ ਜਿਹਾ ਲੌਜਿਕ ਹੈ, ਉਸ 'ਚ ਮਾੜਾ ਨਿੰਬੂ ਤੇ ਸੇਂਧਾ ਨਮਕ ਪਾ ਕੇ ਪੀਣਾ।
ਹੂੰ।
ਲੌਜਿਕ ਸਮਝੋ, ਜਿਹਨੂੰ ਡੀਹਾਈਡਰੇਸ਼ਨ ਕਹਿੰਦੇ ਆ, ਉਹ ਪਾਣੀ ਦੀ ਕਮੀ ਨਹੀਂ ਹੈ, ਇਲੈਕਟ੍ਰੋਲਾਈਟਸ ਦੀ ਕਮੀ ਹੈ।
ਹੂੰ। ਹੂੰ।
ਹੁਣ ਇਲੈਕਟ੍ਰੋਲਾਈਟਸ ਕੀ ਹੈ? ਮੇਰੇ ਬ੍ਰੇਨ ਨੂੰ ਮੈਨੇ ਕਿਹਾ ਕਿ ਆਹ ਚੀਚੀ ਨੂੰ ਹਿਲਾਉਣਾ ਹੈ, ਇਹ ਹਿੱਲੀ ਕਿਉਂ?
ਹੂੰ।
ਇੱਕ ਮੀਡੀਆ।
ਬ੍ਰੇਨ ਨੇ ਕਮਾਂਡ ਦਿੱਤੀ, ਹਾਂਜੀ। ਹੂੰ।
ਹਾਂ, ਬ੍ਰੇਨ ਨੇ ਤਾਂ ਕਮਾਂਡ ਦਿੱਤੀ ਨਰਵਸ ਨੂੰ। ਇਹ ਮੀਡੀਆ ਕੀ ਹੁੰਦਾ? ਲੂਣ, ਸਾਲਟਸ, ਜਿਹਨੂੰ ਇਲੈਕਟ੍ਰੋਲਾਈਟਸ ਕਹਿੰਦੇ ਆ। ਤੁਸੀਂ ਦੇਖਿਓ ਗਰਮੀ 'ਚ ਸਰੀਰ ਢਹਿ ਲੱਗ ਜਾਂਦਾ, ਐਂ ਲੱਗਦਾ ਬੰਦੇ ਨੂੰ ਦਿਲ ਕਰਦਾ ਉੱਠਣ ਦਾ, ਉੱਠਿਆ ਨਹੀਂ ਜਾਂਦਾ, ਕਿ ਲੱਗਦਾ ਹਾਏ ਰੱਬਾ ਜਾਨ ਜੀ ਨਹੀਂ ਹੈ।
ਹਾਂਜੀ। ਹੂੰ। ਹੂੰ।
ਉਹ ਇਲੈਕਟ੍ਰੋਲਾਈਟਸ ਦੀ ਕਮੀ ਹੈ।
ਹੂੰ।
ਜਿੱਥੇ ਇਲੈਕਟ੍ਰੋਲਾਈਟ ਘਟ ਗਏ, ਤੁਹਾਡਾ ਬ੍ਰੇਨ ਨੂੰ ਦਿੱਤੀ ਹੋਈ ਕਮਾਂਡ ਬਾਡੀ ਐਗਜ਼ੀਕਿਊਟ ਨਹੀਂ ਕਰ ਸਕਦੀ। ਜਿਵੇਂ ਮੈਂ ਤੁਹਾਡੇ ਨਾਲ ਬੋਲ ਪਾ ਰਿਹਾ, ਇੱਕ ਮੀਡੀਆ ਹਵਾ ਹੈ।
ਹਾਂਜੀ। ਹੂੰ। ਹੂੰ।
ਜੇ ਆਪਾਂ ਵੈਕਿਊਮ 'ਚ ਬੈਠੇ ਹੋਈਏ, ਤੁਹਾਡੇ ਤੇ ਮੇਰਾ ਮੂੰਹ ਹਿੱਲੂਗਾ, ਆਵਾਜ਼ ਨਹੀਂ ਪਹੁੰਚੂਗੀ।
ਹਾਂਜੀ। ਆਵਾਜ਼ ਨਹੀਂ ਆਊਗੀ। ਹੂੰ।
ਉਹ ਆਵਾਜ਼ ਨੂੰ ਲੈ ਕੇ ਜਾਣ ਲਈ ਕਿਆ ਹੈ? ਮੀਡੀਆ, ਹਵਾ।
ਹੂੰ।
ਐਵੇਂ ਬ੍ਰੇਨ ਦੀ ਇੰਪਲਸ ਨੂੰ ਬਾਕੀ ਬਾਡੀ 'ਚ ਮੋਸ਼ਨ 'ਚ ਜਿਹੜੀ ਟਰਾਂਸਲੇਟ ਕਰਦੀ ਹੈ, ਮੀਡੀਆ ਕਿਆ ਹੈ? Electrolytes.
ਹਾਂਜੀ।
Electrolytes sodium, potassium, calcium, magnesium, ਇਹੋ ਜਿਹੀ ਕੁਝ ਚੀਜ਼ਾਂ ਨੇ।
ਹੂੰ।
ਹੁਣ ਜੇ ਤੁਸੀਂ ਫੋਕਾ ਪਾਣੀ ਪੀ ਜਾਂਦੇ ਹੋ, ਉਹ ਬਾਡੀ ਚੋਂ ਕੀ ਲੈ ਕੇ ਨਿਕਲ ਜੂਗਾ? ਸਾਲਟਸ, ਪਿਸ਼ਾਬ ਰਾਹੀਂ ਜਾਂ ਪਸੀਨੇ ਰਾਹੀਂ।
ਹੂੰ। ਪਸੀਨੇ ਰਾਹੀਂ। ਹੂੰ।
ਹੁਣ ਸਾਲਟ ਘਟ ਕੇ ਕੱਲਾ ਫੋਕਾ ਪਾਣੀ ਅੰਦਰ ਹੈ, ਤੁਹਾਡੇ ਇਲੈਕਟ੍ਰੋਲਾਈਟ ਘਟ ਗਏ, ਤੁਹਾਡੇ ਆਟੋਮੈਟਿਕਲੀ ਜਿਹਨੂੰ ਡੀਹਾਈਡਰੇਸ਼ਨ ਕਹਿੰਦੇ ਹੋ ਜਾਏਗੀ। ਤਾਂ ਪਾਣੀ ਅਗਰ ਤੁਸੀਂ ਆਰਓ ਦਾ ਪੀਂਦੇ ਹੋ, ਉਹਦੇ 'ਚ ਥੋੜ੍ਹਾ ਲੂਣ, 1-1.5 ਚੁਟਕੀ ਤੇ ਨਿੰਬੂ ਦਾ ਰਸ।
ਹੂੰ।
ਅਗਰ ਤੁਹਾਨੂੰ ਬੀਪੀ ਹੈ, ਲੂਣ ਫਿਰ ਵੀ ਪਾਣਾ, ਫਿਰ ਘੱਟ ਪਾ ਲਓ, ਪਹਿਲੀ ਗੱਲ।
ਹੂੰ।
ਦੂਜੀ ਗੱਲ, ਇੱਕ ਬੇਅਕਲ ਜੀ ਬੇਧਾਰਨਾ ਜੀ ਕਿ ਸਵੇਰੇ ਉੱਠ ਕੇ ਖਾਲੀ ਪੇਟ ਨਾ ਪਾਣੀ ਪੀ ਲਓ।
ਹਾਂਜੀ।
ਜੇ ਪਿਆਸ ਨਹੀਂ ਹੈ ਪਾਣੀ ਨਹੀਂ ਪੀਣਾ ਜੀ, ਸਿੰਪਲ ਲੌਜਿਕ ਹੈ।
ਹੂੰ।
ਗਰਮੀਆਂ 'ਚ 5 ਗਲਾਸ ਪੀ ਕੇ ਵੀ ਨਹੀਂ ਸਰਦਾ, ਸਰਦੀਆਂ 'ਚ 1.5 ਨਹੀਂ ਪੀਤਾ ਜਾਂਦਾ।
ਹੂੰ। ਬਿਲਕੁਲ।
ਤਾਂ ਜਿੰਨੇ ਸਰੀਰ ਨੂੰ ਸੁਣਨਾ ਜੀ ਆਪਣੇ ਨੂੰ, ਤਾਂ ਪਾਣੀ ਦਾ ਸਿੰਪਲ ਸਬਜੈਕਟ, ਪਾਣੀ ਕਿਹੜਾ ਹੋਣਾ ਚਾਹੀਦਾ, ਉਸ 'ਚ ਇਲੈਕਟ੍ਰੋਲਾਈਟਸ ਵਾਪਸ ਪਾਣੇ ਆ।
ਹੂੰ।
ਜੇ ਤੁਸੀਂ ਆਰਓ ਨਾ ਕਰਨਾ, ਤੁਹਾਡੇ ਬਹੁਤ ਪੋਲਿਊਸ਼ਨ ਹੈ, ਕਰ ਲਓ, ਕੋਈ ਚੱਕਰ ਨਹੀਂ, ਮਗਰ ਉਹਦਾ TDS ਬਹੁਤ ਘਟਾਉਣਾ ਨਹੀਂ। TDS ਦਾ ਮਤਲਬ ਹੈ ਟੋਟਲ ਡਿਜ਼ੋਲਵਡ ਸਾਲਟਸ, ਤਾਂ ਸਾਲਟ ਹੀ ਕੱਢਤੇ ਉਹਦੇ ਚੋਂ, ਤਾਂ ਪੂਰਾ ਪੂਰਾ ਕਲੀਨ TDS ਨਹੀਂ, ਮੈਂ ਥੋੜ੍ਹਾ ਹਾਈ ਰੱਖਣਾ TDS ਤੇ ਮੈਂ ਲੂਣ ਪਾ ਕੇ ਪਾਣੀ ਪੀਂਦਾ।
ਹੂੰ।
ਤਾਂ ਇਹ ਸਿੰਪਲ ਲੌਜਿਕ ਹੈ ਜੀ।
ਹੂੰ। ਅੱਛਾ ਸਰ, ਜਦੋਂ ਜਿਵੇਂ ਗਰਮੀ ਆ ਗਈ ਹੈ ਨਾ, ਉਹਦੇ ਨਾਲ ਕੀ ਹੈ, ਗਰਮੀ ਆਪਣੇ ਨਾਲ ਬਹੁਤ ਸਾਰੀਆਂ ਪਰੇਸ਼ਾਨੀਆਂ ਲੈ ਕੇ ਆਉਂਦੀ ਹੈ, ਹਾਜ਼ਮਾ ਖਰਾਬ ਹੋ ਜਾਂਦਾ ਹੈ ਲੋਕਾਂ ਦਾ, ਹਨਾ, ਪੇਟ ਦਰਦ ਹੋਣ ਲੱਗ ਜਾਂਦਾ ਹੈ।
ਜੀ
ਤਾਂ ਕੀ ਜਿਹੜੀਆਂ ਚੀਜ਼ਾਂ ਦਾ ਸੇਵਨ ਕਰਨਾ ਚਾਹੀਦਾ ਵੀ ਇਹਨਾਂ ਤੋਂ ਬਚਿਆ ਜਾ ਸਕੇ?
ਦੇਖੋ, ਪਹਿਲੀ ਗੱਲ ਦੱਸਦਾ, ਕੋਈ ਵੀ ਚੀਜ਼ ਬੇਹੀ ਨਹੀਂ ਖਾਣੀ, ਬੇਹੀ ਸਮਝੋ ਪੁਰਾਣੀ ਨਹੀਂ ਖਾਣੀ।
ਪੁਰਾਣੀ, ਹਾਂਜੀ, ਬਾਸੀ।
ਜਿਹੜੀ ਚੀਜ਼ ਜਿਵੇਂ ਤੁਸੀਂ ਰੇਹੜੀਆਂ ਤੋਂ ਚੀਜ਼ਾਂ ਖਾਂਦੇ ਹੋ ਨਾ, ਉਹ ਸਾਰੀਆਂ ਪੁਰਾਣੀਆਂ ਹੁੰਦੀਆਂ।
ਹੂੰ ਹੂੰ ਹੂੰ
ਲੌਜਿਕ ਦੱਸਦਾ, ਜਿੰਨਾ ਕੁ 1-2 ਡਿਗਰੀ ਨਾਲ ਬੈਕਟੀਰੀਆ ਦੀ ਮਲਟੀਪਲੀਕੇਸ਼ਨ 10-20 ਗੁਣਾ ਹੋ ਜਾਂਦੀ ਹੈ।
ਹੂੰ
ਤਾਂ ਜਿਹੜੀ ਚੀਜ਼ ਇੱਕ ਭਈਆ ਸਵੇਰੇ ਸਵੇਰੇ ਆਪਣੀ ਰੇਹੜੀ ਤੇ ਬਣਾ ਕੇ ਲੈ ਆਇਆ, ਉਹ ਦੁਪਹਿਰ ਤੱਕ ਉਹ 'ਚ ਬੈਕਟੀਰੀਆ ਗਰੋ ਕਰ ਜਾਂਦਾ ਬਹੁਤ ਜ਼ਿਆਦਾ ਟੈਂਪਰੇਚਰ ਦੇ ਕਰਕੇ, ਅਨਲੈਸ ਉਹਨੂੰ ਠੰਡਾ ਰੱਖਿਆ ਜਾਵੇ।
ਹੂੰ ਹਾਂਜੀ।
ਹੁਣ ਉਹ ਕਿਉਂਕਿ ਟੈਂਪਰੇਚਰ ਨਾਲ ਬੈਕਟੀਰੀਆ ਗਰੋ ਕਰ ਗਿਆ, ਉਹ ਚੰਗਾ ਮਾੜਾ ਦੋਨੋਂ ਗਰੋ ਕਰ ਗਿਆ, ਉਹ ਅੰਦਰ ਜਾ ਕੇ ਕੀ ਕਰਦਾ?
ਹੂੰ
ਫੂਡ ਪੋਇਜ਼ਨਿੰਗ। ਤਾਂ ਹੀ ਹੈਜਾ, ਫੂਡ ਪੋਇਜ਼ਨਿੰਗ, ਉਲਟੀਆਂ, ਹੈ ਨਾ, ਡੀਹਾਈਡਰੇਸ਼ਨ, ਡਾਇਰੀਆ, ਇਹ ਸਾਰੇ ਗਰਮੀਆਂ 'ਚ ਜ਼ਿਆਦਾ ਹੁੰਦੇ ਨੇ।
ਹਾਂਜੀ।
ਬੈਕਟੀਰੀਆ ਤਾਂ ਸਾਡਾ ਤਾਂ ਰੂਲ ਹੈ ਜੀ, ਗਰਮੀ 'ਚ ਬਾਹਰੋਂ ਚੀਜ਼ ਲੈ ਕੇ ਨਹੀਂ ਖਾਣੀ, ਕੋਈ ਭਰੋਸਾ ਨਹੀਂ ਅਗਲੇ ਨੇ ਕਿਹੀ ਜਿਹੀ ਹਾਈਜੀਨ ਵਰਤੀ ਸੀ।
ਹੂੰ
ਸਰਦੀ 'ਚ ਬੈਕਟੀਰੀਆ ਗਰੋ ਨਹੀਂ ਕਰਦਾ, ਗਰਮੀ 'ਚ 10, 20, 100 ਗੁਣਾ ਬੈਕਟੀਰੀਆ ਗਰੋ ਕਰਦਾ। ਤਾਂ ਉਸ ਮਾਮਲੇ 'ਚ ਧਿਆਨ ਰੱਖਣਾ, ਬਾਹਰ ਦਾ ਖਾਣ ਲੱਗੇ ਜਾਂ ਕੋਈ ਗਲਤ ਚਾਕੂ ਚੁੱਕੂ ਨਾਲ ਕੱਟੀ ਹੋਈ ਚੀਜ਼, ਹੈ ਨਾ। ਤਾਂ ਹੀ ਆਪਾਂ ਦੇਖੋ ਸਰਦੀਆਂ 'ਚ ਸਭ ਕੁਝ ਬਾਹਰ ਰੱਖ ਕੇ ਚੱਲ ਜਾਂਦਾ, ਸਰਦੀਆਂ 'ਚ ਫਰਿੱਜ 'ਚ ਜਗ੍ਹਾ ਹੀ ਨਹੀਂ ਮਿਲਦੀ, ਕਿਉਂਕਿ ਹਰ ਇੱਕ ਚੀਜ਼ ਜਲਦੀ ਐਕਸਪਾਇਰ ਹੋ ਜਾਂਦੀ।
ਹਾਂਜੀ। ਹੂੰ।
ਕਿਉਂ? ਓਵਰ ਗਰੋਥ ਆਫ ਬੈਕਟੀਰੀਆ, ਬਸ।
ਅੱਛਾ, ਹੁਣ ਤੁਸੀਂ ਫੂਡ ਪੋਇਜ਼ਨਿੰਗ ਦੀ ਗੱਲ ਕੀਤੀ ਹੈ ਨਾ, ਮੈਂ ਕਿਤੇ ਪੜ੍ਹ ਰਹੀ ਸੀ ਵੀ ਪਿਛਲੇ ਸਾਲ ਇਹ ਖਬਰ ਸੁਰਖੀਆਂ ਦੇ ਵਿੱਚ ਰਹੀ ਹੈ ਵੀ ਇੱਕ ਔਰਤ ਨੂੰ ਹਸਪੀਟਲ ਦਾਖਲ ਕਰਵਾਇਆ ਗਿਆ ਕਿਉਂਕਿ ਉਹਨੂੰ ਵਾਟਰ ਪੋਇਜ਼ਨਿੰਗ ਹੋ ਗਈ।
ਹੂੰ ਹੂੰ
ਵਾਟਰ ਪੋਇਜ਼ਨਿੰਗ ਇਹ ਤਾਂ ਸਾਡੇ ਚੋਂ ਕਿਸੇ ਨੂੰ ਪਤਾ ਵੀ ਨਹੀਂ ਹੋਏਗਾ, ਹਨਾ? ਫੂਡ ਪੋਇਜ਼ਨਿੰਗ ਸਾਡੇ ਚੋਂ ਬਹੁਤ ਸਾਰੇ ਲੋਕਾਂ ਨੂੰ ਪਤਾ ਹੈ। ਵਾਟਰ ਪੋਇਜ਼ਨਿੰਗ ਕੀ ਹੈ ਤੇ ਕਿਉਂ ਹੁੰਦੀ ਹੈ? ਕਹਿੰਦੇ ਵੀ ਜਦੋਂ ਦੂਸ਼ਿਤ ਪਾਣੀ ਪੀਂਦੇ ਹੋ ਵਾਟਰ ਪੋਇਜ਼ਨਿੰਗ ਹੋ ਸਕਦੀ ਹੈ, ਤਾਂ ਸਭ ਨੂੰ ਪਤਾ ਹੈ, ਹਨਾ?
ਹਾਂਜੀ ਹਾਂਜੀ
ਲੇਕਿਨ ਪਾਣੀ ਪੀਣ ਦੇ ਨਾਲ ਵੀ ਕਹਿੰਦੇ ਓਵਰ ਜਦੋਂ ਤੁਸੀਂ ਪਾਣੀ ਪੀਂਦੇ ਹੋ ਉਹਦੇ ਨਾਲ ਵੀ ਫੂਡ ਪੋਇਜ਼ਨਿੰਗ ਹੋ ਸਕਦੀ ਹੈ।
ਹਾਂਜੀ, ਉਹ ਪੋਇਜ਼ਨਿੰਗ ਨਹੀਂ ਕਹਾਂਗੇ ਉਹਨੂੰ, ਕਹਾਂਗੇ ਹਾਈਪੋਨਾਈਟਰੀਮੀਆ।
ਹੂੰ ਹਾਂਜੀ।
ਸੋਡੀਅਮ ਲੈਵਲ ਇੰਨਾ ਗਿਰ ਗਿਆ। ਇਹ ਪਹਿਲੀ ਵਾਰੀ ਇਹ ਕੇਸ ਆਇਆ ਸੀ ਅਫਰੀਕਾ 'ਚ, ਸਾਊਥ ਅਫਰੀਕਾ 'ਚ, ਰਨਿੰਗ ਕਰਦੇ ਹੋਏ ਬੰਦੇ ਨੂੰ ਕੋਮਾ ਚਲਾ ਗਿਆ।
ਹੂੰ ਹਾਂਜੀ। ਹੂੰ ਅੱਛਾ।
ਕੀ ਕਰਿਆ ਉਹਨਾਂ ਨੇ? ਪਾਣੀ ਪੀ ਕੇ ਫੋਕਾ।
ਹੂੰ
ਰਨਿੰਗ ਕਰਦੇ ਹੋਏ ਬੰਦੇ ਦੇ ਇਲੈਕਟ੍ਰੋਲਾਈਟ ਘਟੀ ਗਏ, ਘਟੀ ਗਏ, ਘਟੀ ਗਏ। ਉਹ ਪਾਣੀ ਸਿਰਫ ਚੀਨੀ ਪਾ ਦਿੰਦੇ ਆ, ਜਿਵੇਂ ਆਪਣੇ ਬੂਸਟਰ ਪਾਣੀ ਨਹੀਂ ਆਉਂਦੇ, ਚੀਨੀ ਪਾ ਕੇ, ਕੈਫੀਨ ਪਾ ਕੇ ਪਾਣੀ ਦਿੱਤਾ, ਲੂਣ ਨਹੀਂ ਪਾਇਆ।
ਹਾਂਜੀ। ਹੂੰ ਹੂੰ
ਲੂਣ ਇੰਨਾ ਘਟ ਗਿਆ ਕਿ ਬ੍ਰੇਨ ਸਵੈਲ ਹੋ ਗਿਆ ਬੰਦਾ, ਐਕਚੁਅਲ 'ਚ ਮਰ ਗਏ ਕੁਝ ਲੋਕ।
ਹੂੰ
ਤਾਂ ਇਹ ਸੱਚੀਓ ਹੈ, ਐਕਸੈਸਿਵ ਪਾਣੀ ਫੋਕਾ, ਫਿਰ ਉਹੀ ਗੱਲ, ਪੀਣ ਨਾਲ ਤੁਹਾਨੂੰ ਵਾਟਰ ਪੋਇਜ਼ਨਿੰਗ ਵੀ ਹੋ ਸਕਦੀ ਹੈ ਜੀ।
ਹੂੰ ਹੂੰ। ਅੱਛਾ, ਗਰਮੀ 'ਚ ਤਾਜ਼ਗੀ ਲੈਣ ਲਈ ਐਨਰਜੀ ਡਰਿੰਕਸ ਆਉਂਦੇ ਨੇ, ਹਨਾ? ਐਨਰਜੀ ਡਰਿੰਕਸ ਇੱਕ ਬਹੁਤ ਫੇਮਸ ਜਿਹੜਾ ਸਾਡੇ ਫਰਿੱਜ ਦੇ ਵਿੱਚ ਜ਼ਰੂਰੀ ਹੁੰਦਾ ਹੈ। ਉਹਦੇ 'ਚ ਪਹਿਲਾਂ ਇੰਨੀ ਚੀਨੀ ਹੁੰਦੀ ਹੈ, ਲੋਕ ਆਪਣੇ ਲੋਕ ਕੀ ਕਰਦੇ ਆ, ਉਹਦੇ 'ਚ ਹੋਰ ਚੀਨੀ ਘੋਲ ਘੋਲ ਕੇ ਉਹਨੂੰ ਇੰਨਾ ਜ਼ਿਆਦਾ ਮਿੱਠਾ ਕਰ ਲੈਂਦੇ। ਕੀ ਉਹ ਸਿਹਤ ਦੇ ਲਈ ਸਹੀ ਹੈ?
ਤੁਸੀਂ ਸ਼ਰਬਤ ਦੀ ਗੱਲ ਕਰਦੇ ਹੋ ਬੇਸਿਕਲੀ?
ਹਾਂਜੀ, ਬਿਲਕੁਲ।
ਹਾਂਜੀ, ਐਨਰਜੀ ਡਰਿੰਕ ਤਾਂ ਬਹੁਤ ਹੀ ਖਰਾਬ ਹੈ।
ਹੂੰ
ਸ਼ਰਬਤ ਦੇਖੋ, ਪਹਿਲੀ ਗੱਲ ਸ਼ਰਬਤ ਨੂੰ ਨਾ ਤੁਸੀਂ ਇੱਕ ਇੱਕ ਉਂਗਲੀ ਲਾ ਕੇ ਐਂ ਟੱਚ ਕਰਕੇ ਦੇਖਿਓ, ਉਹ ਇੰਨਾ ਜ਼ਿਆਦਾ ਚੀਨੀ ਦਾ ਭਰਿਆ ਹੁੰਦਾ।
ਹੂੰ ਹੂੰ
ਦੇਖੋ ਜੀ, ਦਿੱਲੀ ਜਾਈਓ ਤੁਸੀਂ, ਉੱਥੇ ਇੱਕ ਮਾਰਕੀਟ ਹੈ, ਤੁਸੀਂ ਜਿਹੜਾ ਮਰਜ਼ੀ ਐਸੈਂਸ ਮੰਗ ਲਿਓ, ਕੇਸਰ ਐਸੈਂਸ ਹੈ ਨਾ, ਜਿਹੜਾ ਮਰਜ਼ੀ, ਸਿਰਫ ਕਰਦੇ ਕਿ ਇਹ ਚੀਨੀ ਉਬਾਲੀ, ਸ਼ੀਰਾ ਬਣਾਇਆ, ਉਸ 'ਚੋਂ ਐਸੈਂਸ ਪਾ ਕੇ ਨਾ 500 ਰੁਪਏ ਦਾ ਵੇਚਤਾ।
ਹੂੰ ਹੂੰ ਹਾਂਜੀ। ਹੂੰ
15, ਮੈਂ ਕਹਿੰਦਾ 15 ਰੁਪਏ ਲਾਗਤ ਨਹੀਂ ਹੋਣੀ।
ਹੂੰ
ਤੁਸੀਂ ਉਹ ਲਿਆ ਕੇ ਉਲਟਾ ਪਹਿਲਾਂ ਪਾਣੀ 'ਚ ਹੋਰ ਚੀਨੀ ਘੋਲੀ, ਫਿਰ ਉਹਦਾ 2 ਚਮਚ ਪਾਏ, ਉਹ ਪੀ ਲਿਆ, ਤੁਹਾਡੀ ਬਲੱਡ ਸ਼ੂਗਰ ਕਿੱਥੇ ਗਈ ਤੁਸੀਂ ਸੋਚ ਵੀ ਨਹੀਂ ਸਕਦੇ।
ਹੂੰ ਹੂੰ
ਉਹ ਇੰਨੇ ਕੁ ਡਰਿੰਕ ਨੇ ਤੁਹਾਡੀ 80 ਤੋਂ 300 ਸ਼ੂਗਰ ਕਰਤੀ, ਕਿਉਂਕਿ ਤੁਹਾਨੂੰ ਸ਼ੂਗਰ ਦੀ ਪ੍ਰੋਬਲਮ ਨਹੀਂ, ਤੁਸੀਂ ਦੇਖਦੇ ਨਹੀਂ।
ਹੂੰ
ਜਿਹੜੇ ਬੰਦੇ ਨੂੰ ਸ਼ੂਗਰ ਹੈ ਉਹਨੂੰ ਪੀ ਕੇ ਦੇਖਿਓ ਤੁਸੀਂ, ਉਹਨੂੰ ਇਹ ਪਿਲਾ ਕੇ ਦੇਖਿਓ, ਉਹਦੀ ਬਲੱਡ ਸ਼ੂਗਰ ਪਹਿਲਾਂ 120 ਹੋਊਗੀ, ਪਿਲਾਉਣ ਤੋਂ ਬਾਅਦ 320 ਹੋਊਗੀ। ਤਾਂ ਆਪਾਂ ਇੰਨੀ ਚੀਨੀ ਕਰਨੀ ਕੀ ਹੈ? ਹਾਂ, ਜਿਹਨੇ ਘਣ ਚਲਾਣੀ ਹੈ, ਜਿਹਨੇ ਕਹੀ ਚਲਾਣੀ ਹੈ, ਹੈ ਨਾ, ਕੋਈ ਚੀਜ਼ ਬਹੁਤ ਵਰਕਆਊਟ ਕਰਨਾ ਫਿਜ਼ੀਕਲ, ਉਹਦੇ ਮਸਲ ਸ਼ੂਗਰ ਖਾ ਜਾਣਗੇ।
ਹੂੰ ਹਾਂਜੀ।
ਆਮ ਜਿਹੜਾ ਬੰਦੇ ਦਾ ਫਿਜ਼ੀਕਲ ਕੰਮ ਘੱਟ ਹੈ, ਉਹਨੂੰ ਤਾਂ ਉਹ ਸ਼ਰਬਤ ਗਲਤੀ ਨਾਲ ਨਹੀਂ ਪੀਣਾ ਚਾਹੀਦਾ।
ਹੂੰ
ਉਹ ਸਿਰਫ ਐਸੈਂਸ ਹੈ, ਜਾਂ ਜਿਹੜੇ ਅੱਜ ਕੱਲ੍ਹ ਐਨਰਜੀ ਡਰਿੰਕਸ ਹਨ, ਉਸ 'ਚ ਕੈਫੀਨ ਹੈ, ਉਹ ਵੀ ਹਾਈਐਸਟ ਕੁਆਂਟੀਟੀ, ਜਿੰਨੀ ਕਿ ਸਰਕਾਰ ਦੀ ਮੈਕਸਿਮਮ ਅਲਾਊਡ ਹੈ, ਉਹਦੇ 'ਚ ਸਿਰਫ ਚੀਨੀ ਹੈ।
ਹੂੰ ਹੂੰ ਹਾਂਜੀ। ਹੂੰ
ਤੇ ਇਹ ਦੋ ਚੀਜ਼ਾਂ ਆਪਣੇ ਸਰੀਰ ਲਈ ਚੰਗੀਆਂ ਨਹੀਂ ਹੈਗੀਆਂ, ਸਿੰਪਲ ਜੀ।
ਹੂੰ। ਅੱਛਾ, ਜਿਵੇਂ ਸ਼ਰਬਤ ਦੇ ਆਲਟਰਨੇਟ ਦੀ ਗੱਲ ਕਰੀਏ ਤਾਂ ਲੋਕ ਕੀ ਉਹ ਗੂੰਦ ਕਤੀਰਾ ਪੀਂਦੇ ਨੇ, ਹਨਾ, ਉਹ ਇੱਕ ਬੇਲ ਦਾ ਸ਼ਰਬਤ ਹੁੰਦਾ, ਤਾਂ ਇਹਨਾਂ ਚੋਂ ਕਿਹੜਾ ਸਭ ਤੋਂ ਜ਼ਿਆਦਾ ਬੈਸਟ ਹੈ ਜੋ ਲੋਕਾਂ ਨੂੰ ਪੀਣਾ ਚਾਹੀਦਾ ਹੈ?
ਹਾਂਜੀ ਹਾਂਜੀ। ਦੇਖੋ, ਗੋਂਦ ਕਤੀਰਾ ਅਗਰ ਸਹੀ ਲੈਵਲ ਦਾ ਸਹੀ ਚੀਜ਼ ਹੈ, ਵਧੀਆ ਚੀਜ਼ ਹੈ, ਤਾਂ ਉਹ ਕੋਈ ਮਾੜੀ ਚੀਜ਼ ਨਹੀਂ ਹੈ।
ਹੂੰ ਹੂੰ
ਉਹ ਇੱਕ ਪੇੜ ਦਾ ਸੈਪ ਹੁੰਦਾ, ਉਹ ਹੈ ਤਾਂ ਉਸ 'ਚ ਵੀ ਥੋੜ੍ਹੇ ਕਾਰਬੋਹਾਈਡਰੇਟ, ਉਹ ਗੂੰਦ ਹੈ, ਗਲੂ, ਉਹ ਇੰਨੀ ਮਾੜੀ ਚੀਜ਼ ਨਹੀਂ ਹੈ।
ਹੂੰ। ਹਾਂਜੀ। ਹੂੰ ਹੂੰ
ਜਿਹੜਾ ਬੇਲ ਹੈ ਨਾ, ਅਗਰ ਉਹ ਸਹੀ ਬੇਲ ਹੈ, ਬਣਾਉਣ ਵਾਲਾ ਐਕਚੁਅਲ 'ਚ ਬੇਲ ਪਾ ਰਿਹਾ, ਦੁੱਧ ਨਹੀਂ ਪਾ ਰਿਹਾ ਵਿੱਚ।
ਹੂੰ। ਹਾਂਜੀ।
ਮੈਂ ਕਹੂੰਗਾ ਪਾਣੀ ਵਾਲਾ ਬੇਲ ਮੈਂ ਆਪ ਕਰ।
ਅੱਛਾ, ਦੁੱਧ ਨਹੀਂ ਪਾਉਣਾ ਚਾਹੀਦਾ।
ਨਹੀਂ, ਦੁੱਧ ਨਹੀਂ ਪਾਉਣਾ ਉਹਦੇ 'ਚ, ਨਾ ਜੀ ਨਾ।
ਹੂੰ।
ਬੇਲ 'ਚ ਨਾ ਗੂੰਦ ਹੁੰਦੀ ਹੈ, ਉਹ ਗੋਂਦ ਆਪਣੇ ਇੰਟੈਸਟਾਈਨ ਲਈ ਅੰਮ੍ਰਿਤ ਹੈ।
ਹਾਂਜੀ। ਹੂੰ
ਉਸ 'ਚ ਮਿੱਠਾ ਹੈ ਮਗਰ ਇੰਨਾ ਮਿੱਠਾ ਨਹੀਂ ਹੁੰਦਾ।
ਹੂੰ।
ਤਾਂ ਮੈਂ ਕੀ ਕਰਦਾ, ਮੈਂ ਤਾਂ ਸਕੂਪ ਕਰਦਾ ਬੇਲ ਨੂੰ, ਪਾਣੀ ਪਾ ਕੇ ਨਾ, ਕੋਈ ਵੀ ਚੀਜ਼ ਨਾ, ਜਿਵੇਂ ਆਪਣੇ ਹੁੰਦਾ ਨਹੀਂ, ਮੈਂ ਉਹ ਮੈਸ਼ਰ ਹੁੰਦਾ ਕੋਈ, ਤੁਹਾਨੂੰ ਮੈਸ਼ਰ ਵਾਂਗੂ ਉਹਨੂੰ ਦੱਬੀ ਜਾਂਦਾ, ਮੈਸ਼ ਕਰਦਾ ਤਾਂ ਕਿ ਬੀਜ ਨਾ ਮੈਸ਼ ਹੋਣ, ਉਹਨੂੰ ਛੱਡ ਦੇਣਾ।
ਹਾਂਜੀ। ਹੂੰ। ਮਤਲਬ ਮਿਕਸੀ 'ਚ ਨਹੀਂ ਬਣਾਉਣਾ ਚਾਹੀਦਾ।
ਹਾਂ, ਮਿਕਸੀ 'ਚ ਨਹੀਂ।
ਹੂੰ ਹੂੰ।
ਉਸ ਤੋਂ ਬਾਅਦ ਉਹਨੂੰ ਗੁੰਨ ਕੇ ਬੀਜ ਕੱਢ ਲਏ, ਫਿਰ ਵੱਡੀ ਛਾਨਣੀ ਲੈਣੀ ਹੈ, ਉਹ ਸਾਰਾ ਮਿਕਸਚਰ ਉਸ 'ਚ ਪਾਉਣਾ, ਕੋਈ ਚੀਜ਼ ਲੈ ਕੇ ਨਾ ਉਹਨੂੰ ਸਪੈਚੂਲਾ ਲੈ ਕੇ ਉਹਨੂੰ ਹਿਲਾਈ ਜਾਣਾ, ਉਹ ਨੀਚੇ ਨਿਕਲੀ ਜਾਊਗਾ, ਪਾਣੀ ਹੋਰ ਪਾਈ ਜਾਣਾ, ਉਹੀ ਪਾਣੀ ਦੁਬਾਰਾ ਪਾਈ ਜਾਣਾ, ਸ਼ਰਬਤ ਨਿਕਲ ਜਾਊਗਾ।
ਅੱਛਾ। ਹੂੰ ਹੂੰ ਹੂੰ। ਅੱਛਾ।
ਉਹ ਸ਼ਰਬਤ ਬੇਲ ਦਾ ਬਹੁਤ ਵਧੀਆ ਚੀਜ਼ ਹੈ, ਠੰਡਾ ਕਰਕੇ ਪੀ ਲਓ।
ਹੂੰ
ਮੈਂ ਕਹਿੰਦਾ ਜਿਹੜੇ ਬੰਦੇ ਨੂੰ ਪੇਟ ਖਰਾਬ ਹੁੰਦਾ ਜਾਂ ਪੇਟ ਦੀ ਬਿਮਾਰੀਆਂ ਨੇ, ਉਸ 'ਚ ਬਹੁਤ ਹੈਲਪ ਕਰਦਾ।
ਹੂੰ।
ਦੂਜੇ ਨੰਬਰ 'ਤੇ ਮੇਰਾ ਫੇਵਰੇਟ ਬੇਲ ਤੋਂ ਵੀ ਵਧੀਆ ਨਿੰਬੂ ਪਾਣੀ।
ਹਾਂਜੀ।
90% ਲੋਕਾਂ ਦਾ ਲਿਵਰ ਫੈਟੀ ਹੈ ਜੀ।
ਹਾਂਜੀ।
ਨਿੰਬੂ ਫੈਟ ਤਾਰਦਾ ਲਿਵਰ ਤੋਂ, ਸਕਿਨ ਤੋਂ ਤੇ ਅੰਦਰਲੇ ਅੰਗਾਂ ਤੋਂ। ਤਾਂ ਮੈਂ ਕੀ ਪੀਣਾ, ਮੈਂ 2 ਨਿੰਬੂ, ਇੱਕ ਗਲਾਸ ਪਾਣੀ ਠੰਡਾ ਤੇ ਵਿੱਚ ਖਾਸ ਸਾਰਾ ਲੂਣ, ਕਿਉਂਕਿ ਤਿੰਨੋਂ ਚੀਜ਼ਾਂ ਆ ਗਈਆਂ ਅੰਦਰ।
ਹੂੰ ਹੂੰ
ਪਾਣੀ ਲੂਣ ਨਹੀਂ ਕਿ ਨਿਕਲੂਗਾ, ਲੂਣ ਅੰਦਰ ਆ ਗਿਆ।
ਹੂੰ।
ਨਿੰਬੂ ਦੇ ਵਿੱਚ ਵਿਟਾਮਿਨ ਸੀ ਹੈ ਤੇ ਉਹਦੇ 'ਚ ਐਸਿਡ ਉਹ ਹੈ, ਕੀ ਨਾਮ ਹੁੰਦਾ, ਡਿਟਰਜੈਂਟ ਹੈ, ਉਹ ਲਿਵਰ ਤੋਂ ਫੈਟ ਤਾਰਦਾ, ਤਾਂ ਮੈਂ ਉਸ 'ਚ ਖੁਸ਼ ਹਾਂ ਜੀ।
ਹਾਂਜੀ। ਹੂੰ। ਅੱਛਾ, ਗਰਮੀ ਦੇ ਵਿੱਚ ਇੱਕ ਫਲ ਜਿਹੜਾ ਲੋਕਾਂ ਦੇ ਚਿਹਰੇ ਤੇ ਮੁਸਕਾਨ ਲੈ ਕੇ ਆਉਂਦਾ ਹੈ, ਅੰਬ, ਹਨਾ? ਅੰਬ ਦੀ ਗੱਲ ਕਰ ਲਈਏ ਤਾਂ ਕਈ ਲੋਕ ਕਹਿੰਦੇ ਆ ਵੀ ਅੰਬ ਜ਼ਿਆਦਾ ਨਹੀਂ ਖਾਣਾ ਚਾਹੀਦਾ, ਸਰੀਰ ਦੇ ਵਿੱਚ ਗਰਮੀ ਹੋ ਜਾਂਦੀ ਹੈ।
ਹਾਂਜੀ
ਤਾਂ ਕਿਸ ਤਰੀਕੇ ਦੇ ਨਾਲ ਇਸ ਫਲ ਨੂੰ ਖਾਈਏ ਤਾਂ ਕਿ ਸਾਡੇ ਸਰੀਰ ਤੇ ਕੋਈ ਨੈਗੇਟਿਵ ਇਫੈਕਟ ਨਾ ਪੜੇ ਇਸਦਾ?
ਜੀ। 90% ਲੋਕਾਂ ਨੂੰ ਅੰਬ ਖਾਣ ਤੋਂ ਬਾਅਦ ਕੀ ਦਿੱਕਤ ਆਉਂਦੀ ਹੈ? ਇੰਟੈਸਟਾਈਨ ਦੀ, ਪੇਟ ਦੁਖਦਾ ਜਾਂ ਪੇਟ ਖਰਾਬ ਹੋ ਜਾਂਦਾ।
ਹਾਂਜੀ। ਹੂੰ ਹੂੰ
ਸਮਝੋ ਕਿਉਂ? ਅੰਬ ਪੱਕਦਾ ਕਿਹਦੇ ਨਾਲ ਹੈ? ਤੁਹਾਨੂੰ ਮੈਂ ਸਿੰਪਲ ਦੱਸਦਾ। ਕਾਨਪੁਰ ਤੋਂ ਪੇਟੀ ਚੱਲਦੀ ਹੈ ਅੰਬਾਂ ਦੀ, ਹਰੇ ਅੰਬਾਂ ਦੀ, ਉਸ 'ਚ ਇੱਕ ਇੰਨੀ ਕੁ ਪੁੜੀ ਗੇਰ ਦਿੰਦੇ ਹਾਂ ਤੇ ਪੇਟੀ 'ਤੇ ਕਿੱਲਾ ਲਾ ਦਿੰਦੇ ਹਾਂ।
ਹੂੰ ਹੂੰ
7-8 ਘੰਟੇ ਬਾਅਦ ਜਾਂ 10-12 ਘੰਟੇ 'ਚੋਂ ਪੰਜਾਬ ਪਹੁੰਚਦੀ ਹੈ।
ਹੂੰ।
ਜਦ ਪੇਟੀ ਖੋਲ੍ਹਦੇ ਹਾਂ, ਉਹ ਅੰਬ ਹਰੇ ਤੋਂ ਪੀਲੇ ਹੋ ਗਏ ਹੁੰਦੇ ਆ।
ਪੀਲੇ ਹੋ ਜਾਂਦੇ ਆ। ਹੂੰ
ਵਾਹ ਜੀ ਵਾਹ! ਉਹ ਕੀ ਗੈਸ ਹੈ ਜੀ? ਕਾਰਬਾਈਡ ਨਾਮ ਦੀ ਜਾਂ ਕੋਈ ਇੱਕ ਗੈਸ ਹੈ, ਉਹ ਪੇਟੀ ਦੇ ਵਿੱਚ ਸਾਰੇ ਅੰਬ ਪਕਾ ਦਿੰਦੀ ਹੈ।
ਹੂੰ ਹੂੰ।
ਉਹੀ ਗੈਸ ਤੁਹਾਡੇ ਉਰੇ ਜ਼ਹਿਰ ਹੈ।
ਅੱਛਾ।
ਤੁਸੀਂ ਅਗਰ ਮੰਡੀ ਜਾਈਓ ਸਵੇਰੇ ਸਵੇਰੇ, ਉਹ ਪੁੜੀਆਂ ਦੀ ਢੇਰੀ ਲੱਗੀ ਹੁੰਦੀ ਹੈ।
ਹਾਂਜੀ। ਹੂੰ। ਅੱਛਾ ਜੀ। ਹੂੰ
ਤੇ ਉਹਨੂੰ ਪੁੱਛ ਜਿਹੜਾ ਅੰਬ ਵੇਚਦਾ ਕਿ ਤੁਸੀਂ ਆਪਣੇ ਲਈ ਕਿਹੜਾ ਅੰਬ ਰੱਖਦੇ ਹੋ ਤੂੜੀ 'ਚ, ਉਹਨੂੰ ਕਿਵੇਂ ਪਕਾਉਂਦੇ ਤੂੜੀ 'ਚ, ਜਿਹੜਾ ਤੁਹਾਨੂੰ ਵੇਚਣਾ ਉਹ ਕਿਵੇਂ ਪਕਾਉਣਾ ਪੁੜੀਆਂ ਲਗਾ ਕੇ।
ਹੂੰ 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 ਹੂੰ
ਮੈਂ ਕਿਹਾ ਕਿਉਂ? ਕਹਿੰਦੇ ਜੀ ਸਾਰੇ ਅੰਬ ਬਰਾਬਰ ਪੱਕ ਜਾਂਦੇ ਆ।
ਦੇਖੋ, ਕਿਸਾਨ ਵੱਲੋਂ ਸੋਚੋ, ਇੱਕ ਅੰਬ ਅੱਜ ਗਿਰੂਗਾ, ਇੱਕ ਕੱਲ੍ਹ ਨੂੰ, ਇੱਕ ਪਰਸੋਂ।
ਹੂੰ
ਉਹ ਕਹਿੰਦਾ ਯਾਰ ਮੈਂ ਤਾਂ ਸਾਰੇ ਇਕੱਠੇ ਵੇਚਣੇ ਆ, ਸਾਰੇ ਤਾਰੋ, ਪੇਟੀ 'ਚ ਪਾਓ, ਪੁੜੀਆ ਰੱਖੋ, ਟਕ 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 ਵੇਚ ਦਿਓ ਪੰਜਾਬ ਨੂੰ।
ਹੂੰ ਹੂੰ
ਪੰਜਾਬ ਵਾਲੇ ਖਾ ਕੇ ਖੁਸ਼ ਹੋ ਗਏ ਜੀ, ਜਾਂ ਜਿੱਥੇ ਮਰਜ਼ੀ ਜਾਂਦਾ, ਜਿੱਥੇ ਪੁੜੀਆ ਲੱਗ ਗਈ, ਜਿਹਨੂੰ ਕਹਿੰਦੇ ਪੁੜੀ ਲੱਗ ਗਈ, ਉੱਥੇ ਅੰਬ ਜ਼ਹਿਰ ਹੈ ਤੁਹਾਡੇ ਲਈ।
ਹੂੰ
ਤੇ ਅੰਬ ਵੈਸੇ ਜ਼ਿਆਦਾ ਨਹੀਂ ਖਾਣਾ ਚਾਹੀਦਾ, ਅੰਬ 'ਚ ਬਹੁਤ ਚੀਨੀ ਹੁੰਦੀ ਹੈ। ਸਵਾਦ ਤਾਂ ਹੈ ਅੰਬ। ਦੇਖੋ, ਮੈਂ ਤੁਹਾਨੂੰ ਲੌਜਿਕ ਸਮਝਾਊਂਗਾ। ਮੈਨੂੰ ਕਈ ਲੋਕ ਕਹਿੰਦੇ ਕਿ ਰਵਿੰਦਰ, ਸਾਡੇ ਬਜ਼ੁਰਗ ਵੀ ਅੰਬ ਖਾਂਦੇ ਸੀ। ਉਹ ਅੰਬ ਇੰਨਾ ਨਹੀਂ ਖਾਂਦੇ ਸੀ, ਅੰਬ ਛੋਟਾ ਹੁੰਦਾ ਸੀ ਉਸ ਟਾਈਮ, ਤੇ ਅੰਬ ਉਸ ਟਾਈਮ ਮਿਲਦਾ ਘੱਟ ਸੀ।
ਹੂੰ। ਅੱਛਾ, ਉਦੋਂ ਕੀ ਕਰਦੇ ਸੀਗੇ, ਮਿੱਟੀ ਪੱਟ ਕੇ ਉਹਦੇ 'ਚ ਦਬਾ ਦਿੰਦੇ ਸੀ ਵੀ 2 ਦਿਨਾਂ ਬਾਅਦ ਇਹ ਪੱਕ ਜਾਊਗਾ।
ਹਾਂ, ਆਪੇ ਪੱਕ ਜੂਗਾ, ਗਰਮੈਸ਼ ਹੋ ਗਈ, ਉਹਨੇ ਆਪਣਾ ਪੱਕ ਜਾਣਾ।
ਹੂੰ ਹੂੰ।
ਅੱਜ ਦੇ ਟਾਈਮ 'ਚ ਅੰਬ ਪਹਿਲੇ ਨੰਬਰ ਤੇ ਜੈਨੇਟਿਕਲੀ ਮੋਡੀਫਾਈਡ ਹੈ ਜਾਂ ਹਾਈਬ੍ਰਿਡ ਹੈ।
ਗਰਮੈਸ਼ 'ਚ, ਹਾਂਜੀ। ਹੂੰ
ਉਸ ਤੋਂ ਬਾਅਦ ਉਹਨੂੰ ਪੁੜੀ ਲਾ ਕੇ ਪਕਾਉਂਦੇ ਆ, ਫਿਰ ਉਹ 'ਚ ਚੀਨੀ ਬਹੁਤ ਜ਼ਿਆਦਾ ਹੈ, ਫਰਕਟੋਸ ਚੀਨੀ ਹੈ, ਉਹ ਲਿਵਰ ਨੂੰ ਤੰਗ ਕਰਦੀ ਹੈ।
ਹੂੰ। ਹਾਂਜੀ
ਤਾਂ ਮੈਨੂੰ ਅੰਬ ਮੇਰਾ ਫੇਵਰੇਟ ਹੈ ਜੀ, ਮਗਰ ਮੈਂ ਖਾਂਦਾ ਨਹੀਂ।
ਹਾਂਜੀ। ਅੱਛਾ,
ਚਾਹੇ ਮੈਨੂੰ ਆਰਗੈਨਿਕ ਅੰਬ ਮਿਲ ਜੇ, ਮੈਂ ਉਹ ਵੀ ਨਹੀਂ ਖਾਂਦਾ।
ਤਾਂ ਉਹ ਫਿਰ ਕ੍ਰੇਵਿੰਗ ਕਿਵੇਂ ਰੋਕ ਸਕਦੇ ਨੇ ਲੋਕ ਜਿਹੜੇ ਖਾਂਦੇ ਨੇ, ਜਿਨ੍ਹਾਂ ਨੂੰ ਪਸੰਦ ਹੈ?
ਲੌਜਿਕ ਸਮਝਣਾ ਜੀ। ਮੈਂ ਤਾਂ ਇੱਕ ਕੁਐਸਚਨ ਪੁੱਛੂੰਗਾ, ਕ੍ਰੇਵਿੰਗ ਜਿਹਨੂੰ ਹੁੰਦੀ ਹੈ ਕਿ ਜੀਣਾ ਕਿੰਨਾ ਲੰਬਾ ਚਾਹੁੰਦੇ ਹੋ, ਕਿਹੋ ਜਿਹਾ ਜੀਣਾ ਚਾਹੁੰਦੇ ਹੋ?
ਹੂੰ
ਇਹ ਦੋ ਕੁਐਸਚਨ ਤੁਸੀਂ ਆਪਣੇ ਲਈ ਆਨਸਰ ਕਰਨੇ ਆ।
ਹੂੰ
ਮੈਂ ਪੁੱਛਦਾ ਹੁੰਦਾ ਕਿ ਆਪਣੇ ਮੁੰਡੇ ਦੇ ਵਿਆਹ ਤੇ ਤੁਸੀਂ ਨੱਚਣਾ, ਵੀਲ ਚੇਅਰ ਤੇ ਜਾਣਾ ਕਿ ਫੋਟੋ ਪਵਾਉਣੀ ਹੈ, ਹਾਰ ਫੋਟੋ ਤੇ ਹਾਰ ਪਵਾਉਣਾ?
ਹੂੰ।
ਇਹ ਚਾਰ ਤਿੰਨ ਕੁਐਸਚਨ ਨੇ। ਤਾਂ ਮੈਂ ਜਦ ਵੀ ਕੋਈ ਸੋਲੂਸ਼ਨ ਡੇਂਜਰ 'ਚ ਕੋਈ ਪ੍ਰੋਬਲਮ 'ਤੇ ਸੋਲੂਸ਼ਨ ਲੱਭਦਾ, ਮੈਂ ਇਹੋ ਜਿਹਾ ਰਸਤਾ ਲੱਭਦਾ ਕਿ ਮੇਰਾ ਮੈਕਸਿਮਮ ਸਰਵਾਈਵਲ ਤਾਂ ਹੋਵੇ ਤੇ ਉਹ ਵੀ ਤੰਦਰੁਸਤ, ਗੋਲੀ ਖਾ ਕੇ ਨਹੀਂ ਜੀਣਾ। ਤਾਂ ਅੰਬ ਖਾ ਲਓ ਸੀਜ਼ਨ 'ਚ ਭਾਈ, ਮਗਰ ਐਂ ਥੋੜ੍ਹੀ ਹੈ ਕਿ 1.5 ਕਿਲੋ ਅੰਬ।
ਹਾਂਜੀ।
ਮੇਰੇ ਕੋਲ ਇਹੋ ਜਿਹਾ ਵੀ ਕਲਾਇੰਟ ਰਹੇ ਜੀ, 1.5 ਕਿਲੋ ਅੰਬ ਇੱਕ ਦਿਨ 'ਚ ਡੇਲੀ।
ਹੂੰ ਹੂੰ
ਫਿਰ ਉਸ ਤੋਂ ਬਾਅਦ ਕੀ ਹੋ ਗਿਆ? ਹਰਨੀਆ ਹੋ ਗਿਆ, ਸਟਮਕ ਦਾ ਹਰਨੀਆ, ਡਕਾਰੇ ਆਈ ਜਾਂਦੇ ਆ।
ਹੂੰ।
ਅੰਬਾਂ ਦੀ ਛੱਕਾ ਜਿਹਾ ਛਡਾਇਆ ਕਿ ਸਰੀਰ ਖਰਾਬ। ਦੇਖੋ ਨਾ, ਕੁਦਰਤ ਤੁਹਾਡੇ ਤੇ ਕਿਵੇਂ ਉਹ ਲਾਉਂਦੀ ਹੈ ਕੋਈ ਚੀਜ਼ ਬੈਰੀਅਰ। ਜਿਹੜਾ ਸ਼ਰਾਬ ਪੀਂਦਾ ਤਾਂ ਲਿਵਰ ਖਰਾਬ ਹੋ ਜਾਂਦਾ, ਉਹਨੂੰ ਸ਼ਰਾਬ ਛੱਡਣੀ ਪੈਂਦੀ ਹੈ।
ਹਾਂਜੀ।
ਜਿਹੜਾ ਸ਼ੂਗਰ ਦੇ ਫੱਟੇ ਚੱਕਦਾ, ਉਹਨੂੰ ਬਲੱਡ ਸ਼ੂਗਰ ਹੋ ਜਾਂਦੀ ਹੈ, ਉਹਨੂੰ ਸ਼ੂਗਰ ਛੱਡਣੀ ਪੈਂਦੀ ਹੈ।
ਹੂੰ। ਅਨਸ਼ੋਰ।
ਤੁਸੀਂ ਅੰਬਾਂ ਨਾ ਕਰ ਲਓ, ਰੋਟੀ ਨਾ ਕਰ ਲਓ, ਦੁੱਧ ਨਾ ਕਰ ਲਓ, ਕਿਸੇ ਵੀ ਚੀਜ਼ ਦੇ ਫੱਟੇ ਚੱਕੋਗੇ। ਅੰਗਰੇਜ਼ੀ ਦੀ ਕਹਾਵਤ ਹੈ, "Excess of anything is bad." ਉਹ ਪਾਣੀ ਦੀ ਵੀ ਐਕਸੈਸ ਹੈ ਹੀ।
ਬੈਡ, ਹਾਂਜੀ। ਹੂੰ।
ਹਾਂਜੀ, ਹਾਂ
ਉਹ ਤਾਂ ਕਿਸੇ ਵੀ ਚੀਜ਼ ਦੀ ਐਕਸੈਸ ਹਮੇਸ਼ਾ ਮਤਲਬ ਬੁਰੀ ਹੀ ਹੁੰਦੀ ਹੈ, ਚਾਹੇ ਸਾਡੀ ਸਿਹਤ ਲਈ ਹੋਵੇ, ਹਨਾ।
ਜੀ,
ਤਾਂ ਇੱਕ ਹੋਰ ਚੀਜ਼ ਹੈ, ਗਰਮੀਆਂ ਦੇ ਵਿੱਚ ਜੋ ਅਕਸਰ ਲੋਕ ਖਾਂਦੇ ਨੇ ਦਹੀਂ, ਹਨਾ, ਕਹਿੰਦੇ ਵੀ ਦਹੀਂ ਜ਼ਿਆਦਾ ਨਹੀਂ ਖਾਣੀ ਚਾਹੀਦੀ, ਉਹਦੇ ਨਾਲ ਐਸਿਡਿਟੀ ਹੋ ਜਾਂਦੀ ਹੈ।
ਹਾਂਜੀ।
ਇਹਨੂੰ ਲੈ ਕੇ ਕੀ ਰੁਖ ਹੈ ਤੁਹਾਡਾ?
ਦੇਖੋ, ਦਹੀਂ ਅਗਰ A2 ਗਾਂ ਦਾ ਆਰਗੈਨਿਕ ਦੁੱਧ ਦਾ ਬਣਿਆ ਹੋਇਆ ਦਹੀਂ, ਖੱਟਾ ਦਹੀਂ ਹੈ, ਫਿਰ ਓਕੇ ਹੈ।
ਹੂੰ ਹੂੰ।
ਹੁਣ ਇਹ ਤਿੰਨ, ਇਹੀ ਤਾਂ ਚੱਕਰ ਹੈ।
ਖੱਟਾ ਤਾਂ ਲੋਕ ਖਾਂਦੇ ਹੀ ਨਹੀਂ। ਹੂੰ
ਮਿੱਠਾ ਕਿਉਂ ਹੈ ਦਹੀਂ? ਉਹਦੇ 'ਚ ਲੈਕਟੋਸ ਨਾਮ ਦੀ ਚੀਨੀ ਹੈ, ਉਹਦੇ 'ਚ ਕੇਸੀਨ ਨਾਮ ਦਾ ਇੱਕ ਪ੍ਰੋਟੀਨ ਹੈ।
ਹੂੰ।
ਅਗਰ ਤੁਸੀਂ ਥੋੜ੍ਹਾ ਜਿਹਾ ਰਿਸਰਚਰ ਹੋ ਨਾ, ਲੈਕਟੋਸ ਤੇ ਕੇਸੀਨ 90% ਲੋਕਾਂ ਨੂੰ ਐਲਰਜੀ ਕਰਦਾ ਹੈ, 90%।
ਹਾਂਜੀ। ਹੂੰ
ਲੈਕਟੋਸ ਮਾਰਨ ਦਾ ਤਰੀਕਾ, ਦਹੀਂ ਨੂੰ ਖੱਟਾ ਕਰ ਲਓ। ਮਤਲਬ ਦਹੀਂ ਮਿੱਠਾ ਨਹੀਂ ਲੈਣਾ, ਜਦ ਤੱਕ ਉਹ ਬਿਲਕੁਲ ਖੱਟਾ ਨਾ ਹੋ ਜੇ, ਫਿਰ ਦਹੀਂ ਓਕੇ ਹੈ। ਵਰਨਾ ਮੈਂ ਤੁਹਾਨੂੰ ਦਹੀਂ ਦੀ ਰੈਸਪੀ ਸਮਝਾ ਦਿੰਦਾ, ਤੁਸੀਂ ਕੋਕੋਨਟ ਮਿਲਕ ਦਾ ਦਹੀਂ ਬਣਾ ਸਕਦੇ ਹੋ, ਉਹਦਾ ਕੋਈ ਨੁਕਸਾਨ ਨਹੀਂ ਹੈ, ਉਹਦੇ ਹਜ਼ਾਰਾਂ ਬੈਨੀਫਿਟ ਹੈ। ਤੁਸੀਂ YouTube ਤੇ ਨਾ ਸਰਚ ਕਰ ਸਕਦੇ ਲੋਕ, ਕੋਕੋਨਟ ਮਿਲਕ ਦਾ ਦਹੀਂ ਬਣਾਉਣਾ ਸਿੱਖ ਲਓ।
ਹੂੰ।
ਤਾਂ ਜਿਹੜਾ ਦੁੱਧ ਦਾ ਦਹੀਂ ਹੈ ਨਾ, ਪਹਿਲਾਂ ਤਾਂ ਮੱਝ ਦਾ ਦੁੱਧ ਤਾਂ ਆਪਾਂ ਨੂੰ ਪੀਣਾ ਨਹੀਂ ਚਾਹੀਦਾ, ਉਹ ਜੈਨੇਟਿਕਲੀ ਆਪਣੇ ਲਈ ਖਰਾਬ ਹੈ।
ਹਾਂਜੀ। ਮੱਝ ਦਾ।
ਹਾਂ, HF ਗਾਂ ਦਾ ਦੁੱਧ ਆਪਾਂ ਨੂੰ ਨਹੀਂ ਪੀਣਾ ਚਾਹੀਦਾ, ਉਹ ਸੂਰ ਤੇ ਗਾਂ ਦਾ ਜੈਨੇਟਿਕਲੀ ਮੋਡੀਫਾਈਡ ਹੈ।
ਹੂੰ ਹੂੰ
A2 ਗਾਂ, ਜਿਹਨੂੰ ਸਾਹੀਵਾਲ, ਗੀਰ, ਬ੍ਰਾਹਮਣ, ਜਿਹਨੂੰ ਆਪਣੀ ਛੋਟੀ ਗਾਂ ਹੁੰਦੀ ਸੀ ਢੁੱਠ ਵਾਲੀ, ਉਹਦਾ ਦੁੱਧ ਹੋਵੇ, ਉਹਨੂੰ ਪੱਠੇ ਆਰਗੈਨਿਕ ਪਾਏ ਹੋਣ, ਕਿਉਂਕਿ ਪੱਠਿਆਂ 'ਚ ਸਾਰਾ ਕੈਮੀਕਲ ਆਉਂਦਾ, ਉਹ ਕੈਮੀਕਲ ਆਪਾਂ ਚੋ ਕੇ ਆਪਾਂ ਪੀ ਲੈਂਦੇ ਹਾਂ।
ਹੂੰ। ਹਾਂਜੀ। ਹੂੰ ਹੂੰ ਹੂੰ।
ਮੱਝ ਦਾ ਤਾਂ ਸਿੰਪਲ ਜਿਹੀ ਗੱਲ ਹੈ, ਮੱਝ ਨੂੰ ਟੀਕਾ ਲੱਗਦਾ ਆਕਸੀਟੋਸਿਨ, ਉਹ ਜ਼ਹਿਰ ਹੈ ਫੀਮੇਲ ਤੇ ਮੇਲ ਲਈ, ਜ਼ਹਿਰ।
ਹੂੰ।
ਤਾਂ ਮੈਂ ਦਹੀਂ ਮੈਨੂੰ ਬਹੁਤ ਪਸੰਦ ਹੈ, ਮਗਰ ਮੈਂ ਖਾਂਦਾ ਨਹੀਂ ਜੀ।
ਅੱਛਾ, ਚੌਲਾਂ ਦੀ ਗੱਲ ਕਰ ਲਈਏ ਹਨਾ, ਗਰਮੀ ਦੇ ਵਿੱਚ ਅਕਸਰ ਸਾਡੇ ਸਮਾਜ ਦੇ ਵਿੱਚ ਵੀ ਇਹ ਮਿੱਥ ਹੈ ਵੀ ਗਰਮੀ ਦੇ ਵਿੱਚ ਚੌਲ ਨਹੀਂ ਖਾਣੇ ਚਾਹੀਦੇ, ਤਾਂ ਕੀ ਉਹ ਸਹੀ ਹੈ ਜਾਂ ਗਲਤ ਹੈ?
ਹਾਂਜੀ, ਦੇਖੋ, ਚੌਲ, ਕੋਈ ਵੀ ਅਨਾਜ, ਕੋਈ ਵੀ ਸਟਾਰਚ ਆਪਣੀ ਬਾਡੀ 'ਚ ਬਹੁਤ ਜ਼ਿਆਦਾ ਕੈਲਰੀਜ਼ ਦੇ ਦਿੰਦਾ ਆਪਾਂ ਨੂੰ।
ਹਾਂਜੀ। ਹਾਂਜੀ।
ਚਾਹੇ ਰੋਟੀ ਹੈ, ਚਾਹੇ ਚੌਲ ਹੈ, ਚਾਹੇ ਆਲੂ ਹੈ, ਚਾਹੇ ਮੱਕੀ ਹੈ, ਚਾਹੇ ਚੀਨੀ ਹੈ, ਇਹ ਕੈਲਰੀਜ਼ ਨੇ।
ਹੂੰ।
ਜਦੋਂ ਕੋਈ ਚੀਜ਼ ਆਪਣੀ ਬਲੱਡ ਸ਼ੂਗਰ ਉੱਪਰ ਚੱਕੂਗੀ, ਕੈਲਰੀਜ਼ ਵੱਧ ਗਈਆਂ।
ਹੂੰ।
ਹੁਣ ਬਾਡੀ 'ਚ ਕੀ ਹੋ ਗਿਆ? ਓਵਰ ਟੈਂਪਰੇਚਰ ਹੋ ਗਿਆ ਰੇਜ਼। ਟੈਂਪਰੇਚਰ ਰੇਜ਼ ਹੋ ਕੇ ਤੁਸੀਂ ਫਿਰ ਠੰਡਾ ਭਾਲੋਗੇ ਕੁਛ। ਤਾਂ ਪਹਿਲਾਂ ਆਪਾਂ ਆਪਣੀ ਬਾਡੀ ਦਾ ਟੈਂਪਰੇਚਰ ਹਿਲਾਇਆ ਕੈਲਰੀਜ਼ ਨਾਲ, ਫਿਰ ਆਪਾਂ ਠੰਡਾ ਸ਼ਰਬਤ ਪੀਤਾ, ਕੋਈ ਅੱਜ ਕੱਲ੍ਹ ਕੋਲਡ ਕਾਫੀ ਪੀਣ ਲੱਗ ਗਏ, ਆਪਣੇ ਸਰੀਰ ਨੂੰ ਹੋਰ ਤੰਗ ਕਰਿਆ।
ਹਾਂਜੀ। ਹੂੰ। ਹੂੰ।
ਤਾਂ ਪਹਿਲੇ ਨੰਬਰ 'ਤੇ ਚੀਜ਼ ਇਹੋ ਜਿਹੀ ਖਾਣੀ ਹੈ ਜਿਹਦੀ ਤਸੀਰ ਬਹੁਤ ਜ਼ਿਆਦਾ ਗਰਮੀ ਜਾਂ ਬਹੁਤ ਜ਼ਿਆਦਾ ਕੈਲਰੀਜ਼ ਵਾਲੀ ਨਾ ਹੋਵੇ, ਠੀਕ ਠੀਕ ਕੈਲਰੀਜ਼ ਹੋਣ।
ਹੂੰ। ਪਰ ਮਤਲਬ ਜਿਵੇਂ ਹੁਣ ਗਰਮੀ ਆ ਗਈ ਨਾ, ਤਾਂ ਲੋਕ ਫਰਿੱਜ ਵੱਲ ਭੱਜਦੇ ਆ, ਆਈਸਕ੍ਰੀਮ ਹੋਵੇ ਹਨਾ ਜਾਂ ਕੋਲਡ ਡਰਿੰਕ ਹੋਵੇ, ਤਾਂ ਇਹ ਚੀਜ਼ਾਂ ਲੈਣੀਆਂ ਚਾਹੀਦੀਆਂ ਨੇ ਗਰਮੀ ਦੇ ਵਿੱਚ?
ਨਹੀਂ ਜੀ ਨਹੀਂ, ਮੇਰੇ ਹਿਸਾਬ ਨਾਲ ਅਗਰ ਦੁਨੀਆ ਦੇ ਸਭ ਤੋਂ ਗੰਦੇ ਕੋਈ ਜ਼ਹਿਰ ਹੈ, ਆਈਸਕ੍ਰੀਮ ਤੇ ਕੋਲਡ ਡਰਿੰਕ, ਉਹ ਪਹਿਲੇ ਨੰਬਰ 'ਤੇ ਹੈ।
ਹੂੰ। ਹੂੰ।
ਆਈਸਕ੍ਰੀਮ 'ਚ ਇੱਕ ਤਿੰਨ ਇਹੋ ਜਿਹੀ ਚੀਜ਼ਾਂ ਨੇ ਜਿਹੜੀਆਂ ਕੁਦਰਤ ਕਦੇ ਇਕੱਠੀ ਨਹੀਂ ਦਿੰਦੀ।
ਹਾਂਜੀ।
ਇਹਦੇ 'ਚ ਕਰੀਮ ਦੇ ਵਿੱਚ ਫੈਟ ਆ ਗਿਆ, ਦੁੱਧ ਦਾ ਨਾਮ ਤਾਂ ਪ੍ਰੋਟੀਨ ਆ ਗਿਆ ਤੇ ਚੀਨੀ।
ਹੂੰ। ਹੂੰ। ਹੂੰ।
ਕੁਦਰਤ ਤੁਹਾਨੂੰ ਕਦੇ ਵੀ ਚੀਨੀ, ਪ੍ਰੋਟੀਨ ਤੇ ਫੈਟ ਇਕੱਠਾ ਨਹੀਂ ਦਿੰਦੀ। ਤੁਸੀਂ ਉਹਨੂੰ ਇਕੱਠਾ ਕਰਕੇ ਠੰਡਾ ਕਰਕੇ ਖਾ ਲਿਆ, ਸੋਚ ਕੇ ਕਿ ਤੁਹਾਨੂੰ ਫਾਇਦਾ ਕਰੂਗਾ।
ਹਾਂਜੀ। ਹੂੰ।
ਸਿੰਪਲ ਜਿਹਾ ਐਕਸਪੈਰੀਮੈਂਟ ਹੈ। ਘਰੇ ਕਿਹੜਾ ਕਿਸੇ ਕੋਲ ਬਲੱਡ ਸ਼ੂਗਰ ਦੀ ਮਸ਼ੀਨ ਮੰਗ ਲਈਓ, ਆਈਸਕ੍ਰੀਮ ਖਾਣ ਤੋਂ ਪਹਿਲਾਂ ਸ਼ੂਗਰ ਚੈੱਕ ਕਰ ਲਿਓ, ਆਈਸਕ੍ਰੀਮ ਖਾ ਕੇ ਅੱਧੇ ਘੰਟੇ ਬਾਅਦ ਸ਼ੂਗਰ ਚੈੱਕ ਕਰ ਲਿਓ, ਤੁਸੀਂ ਕਹੋਗੇ ਡੱਬਾ ਗੇਰੋ।
ਹੂੰ। ਹੂੰ।
ਇੰਨਾ ਸਿੰਪਲ ਹੈ ਜੀ। ਜੀ
ਅੱਛਾ, ਲੋਕ ਕਹਿੰਦੇ ਵੀ ਗਰਮੀਆਂ ਦੇ ਵਿੱਚ ਥੋੜ੍ਹਾ ਥੋੜ੍ਹਾ ਖਾਣਾ ਚਾਹੀਦਾ ਹੈ ਤੇ ਭੋਜਨ ਵੀ ਘੱਟ ਖਾਣਾ ਚਾਹੀਦਾ ਹੈ, ਤੇ ਜਿਹੜੇ ਜੌਬ ਕਰਦੇ ਨੇ ਉਹਨਾਂ ਲਈ ਕੀ ਅਲਟਰਨੇਟ ਹੋ ਸਕਦੇ ਆ? ਜਿਹੜੇ ਬੱਚੇ ਨੇ ਆਪਾਂ ਉਹਨਾਂ ਨੂੰ ਕਿਵੇਂ ਮਤਲਬ ਉਹ ਚੀਜ਼ ਹੈਂਡਲ ਕਰ ਸਕਦੇ ਹਾਂ?
ਦੇਖੋ, ਇਹ ਚੀਜ਼ ਅੱਛੀ ਹੈ ਕਿ ਥੋੜ੍ਹਾ ਖਾਣਾ ਚਾਹੀਦਾ, ਮਗਰ ਬਾਰ-ਬਾਰ ਨਹੀਂ ਖਾਣਾ ਚਾਹੀਦਾ।
ਹੂੰ।
ਬਾਰ-ਬਾਰ ਖਾ ਕੇ ਤਾਂ ਤੁਸੀਂ ਪੈਨਕ੍ਰੀਆ ਤੇ ਲਿਵਰ ਨੂੰ ਖਰਾਬ ਕਰ ਲਓਗੇ।
ਹਾਂਜੀ।
ਤਾਂ ਮੈਂ ਤੁਹਾਨੂੰ ਦੋ ਵਾਰੀ ਖਵਾਊਂਗਾ, ਅਗਰ ਮੈਂ ਤੁਹਾਨੂੰ ਗਰਮੀਆਂ ਦੀ ਡਾਈਟ ਸਮਝਾਵਾਂ, ਦੋ ਵਾਰੀ ਖਵਾਊਂਗਾ, ਮਗਰ ਦੋ ਵਾਰੀ ਤੁਹਾਨੂੰ ਰੱਜ ਕੇ ਖਵਾ ਦੂੰਗਾ।
ਹੂੰ। ਹੂੰ। ਹੂੰ।
ਇੰਜਨ ਨੂੰ ਸਟਾਰਟ ਕਰ ਲਿਆ, ਚਾਹੇ ਮੈਂ ਪਟਿਆਲੇ ਤੋਂ ਰਾਜਪੁਰੇ ਜਾਇਆ ਮੈਂ, ਚਾਹੇ ਦਿੱਲੀ ਜਾਇਆ ਮੈਂ, ਸਟਾਰਟ ਤਾਂ ਹੋ ਗਿਆ ਨਾ, ਤਾਂ ਕੰਮ ਲੈ ਲਓ ਇੱਕ ਵਾਰੀ, ਇੱਕ ਵਾਰੀ ਮਗਰ ਲਈ।
ਹਾਂਜੀ। ਹੂੰ। ਹੂੰ।
ਐ ਨਹੀਂ ਹੈ ਕਿ ਪਹਿਲਾਂ ਪਟਿਆਲੇ ਤੋਂ ਨਿਕਲੇ, ਕੌਲੀ ਬੰਦ ਕਰਕੇ ਸਟਾਰਟ ਕਰ ਲਈ ਗੱਡੀ, ਫਿਰ ਰਾਜਪੁਰੇ ਪਹੁੰਚ ਕੇ ਫਿਰ ਸਟਾਰਟ ਬੰਦ ਕਰ ਲਈ, ਫਿਰ ਅੰਬਾਲੇ ਜਾ ਕੇ ਸਟਾਰਟ ਕਰਕੇ ਬੰਦ ਕਰ ਲਈ, ਇਹ ਕੋਈ ਫਾਇਦਾ ਥੋੜ੍ਹੀ ਹੈ।
ਹੂੰ। ਹੂੰ।
ਜਦ ਸਟਾਰਟ ਕਰ ਲਈ, ਕੰਮ ਲੈ ਲਓ।
ਹੂੰ।
ਜਿੰਨੀ ਵਾਰੀ ਸਟਾਰਟ ਕਰੋਗੇ ਗੱਡੀ ਤਾਂ ਉਨੀ ਵਾਰੀ ਘਿਸ ਰਹੀ ਹੈ ਨਾ, ਤਾਂ ਇੱਕ ਵਾਰੀ ਕੰਮ ਲਓਗੇ ਬਸ।
ਅੱਛਾ ਰਵਿੰਦਰ ਜੀ, ਤੁਸੀਂ ਆਪਣੀ ਵੀਡੀਓਜ਼ ਦੇ ਵਿੱਚ ਅਕਸਰ ਗੱਲਾਂ ਕਰਦੇ ਹੋ ਵੀ ਰੋਟੀ ਛੱਡਣ ਨੂੰ ਕਹਿੰਦੇ ਹੋ ਹਨਾ, ਤਾਂ ਉਹਦੇ ਕੀ ਅਲਟਰਨੇਟ ਹੋ ਸਕਦੇ ਵੀ ਲੋਕ ਹੋਰ ਖਾਣ ਕੀ?
ਹਾਂਜੀ, ਦੇਖੋ, ਪਹਿਲੀ ਗੱਲ ਹੈ, ਰੋਟੀ ਜਿਹੜੀ ਹੈ ਬਹੁਤ ਜ਼ਿਆਦਾ ਕੈਲਰੀਜ਼ ਤੇ ਸ਼ੂਗਰ ਹੈ।
ਹੂੰ।
ਉਹ 'ਚ ਗਲੂਟਨ ਨਾਮ ਦੀ ਇੱਕ ਪ੍ਰੋਟੀਨ ਅਮੀਨੋ ਐਸਿਡ ਹੈ ਤੇ ਉਹਦੇ ਵਿੱਚ ਕਾਰਬੋਹਾਈਡਰੇਟ ਨਾਮ ਦੀ ਚੀਨੀ ਹੈ।
ਹਾਂਜੀ। ਹੂੰ।
ਉਹ ਦੋਨੋਂ ਆਂਤੜਾਂ ਨੂੰ, ਲਿਵਰ ਨੂੰ ਤੇ ਬਲੱਡ ਸ਼ੂਗਰ ਨੂੰ ਤੰਗ ਕਰਦੀ ਹੈ।
ਹੂੰ।
ਤਾਂ ਮੈਂ ਚੀਜ਼ਾਂ ਸਿਖਾਉਂਦਾ ਹੁੰਦਾ, ਜਾਂ ਤਾਂ ਤੁਸੀਂ ਦਾਲਾਂ ਵਿੱਚ ਪ੍ਰੋਟੀਨ ਤੇ ਕਾਰਬੋਹਾਈਡਰੇਟ ਹੈ, ਸਾਰੀਆਂ ਦਾਲਾਂ ਚੱਲਣਗੀਆਂ।
ਹਾਂਜੀ। ਕਿਹੜੀ ਦਾਲ? ਸਾਰੀਆਂ ਦਾਲਾਂ। ਹੂੰ।
ਜਿੰਨੀ ਸਾਬਤ ਦਾਲ ਉਨੀ ਵਧੀਆ ਹੁੰਦੀ ਹੈ, ਕੁਛ ਫਾਈਬਰ ਹੁੰਦਾ।
ਹਾਂਜੀ।
ਮਗਰ ਆਪਣੇ ਮੂੰਗੀ ਮਸਰੀ ਲੋਕੀ ਖਾ ਕੇ ਖੁਸ਼ ਨੇ, ਉਹ ਵੀ ਚੱਲੇਗੀ।
ਹੂੰ।
ਛੋਲੇ, ਅਗਰ ਤੁਹਾਨੂੰ ਰੋਟੀ ਵਰਗੀ ਕੋਈ ਚੀਜ਼ ਚਾਹੀਦੀ, ਤੁਸੀਂ ਬੇਸਨ ਦਾ ਪੂੜਾ ਬਣਾ ਲਓ।
ਹੂੰ। ਹਾਂਜੀ।
ਪਰ ਛੋਲੇ ਐ ਨਹੀਂ ਕਹਿੰਦੇ ਵੀ ਛੋਲੇ ਗਰਮੀ ਕਰ ਦਿੰਦੇ ਆ?
ਪ੍ਰੋਟੀਨ ਤਾਂ ਹੈ। ਨਹੀਂ ਜੀ, ਨਹੀਂ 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 ਨਹੀਂ, ਗਰਮੀ ਨਹੀਂ ਹੁੰਦੀ, ਸਰਦ ਗਰਮ ਕੁਛ ਨਹੀਂ ਹੁੰਦਾ, ਕੈਲਰੀਜ਼ ਹੈ।
ਹੂੰ ਹੂੰ
ਕੈਲਰੀਜ਼ ਵੱਧ ਖਾ ਲਓਗੇ ਤਾਂ ਜ਼ਿਆਦਾ ਹੋ ਜਾਊਗਾ। ਮੈਂ ਕਿਹੜਾ ਕਿਹਾ 12 ਚਿੱਲੇ ਖਾਓ, ਇੱਕ ਖਾ ਲਓ, ਡੇਢ ਖਾ ਲਓ, ਦੋ ਖਾ ਲਓ।
ਹੂੰ
ਐਂ ਹੁਣ ਅੱਜ ਕੱਲ੍ਹ ਲੋਕੀ ਪੰਜ ਪੰਜ ਰੋਟੀਆਂ ਖਾਂਦੇ ਨੇ, ਫਿਰ ਉਸ ਤੋਂ ਬਾਅਦ ਐਂ ਢੂੰ ਸੁੱਤੇ ਪਏ ਹੁੰਦੇ ਨੇ ਸਾਰਾ ਦਿਨ ਸਾਰਾ ਦਿਨ।
ਹੂੰ
ਕਿਉਂ? ਚੀਨੀ ਖਾ ਲਈ ਜ਼ਿਆਦਾ, ਬਾਡੀ ਤੋਂ ਹੈਂਡਲ ਨਹੀਂ ਹੋਈ। ਉਹ ਚੀਨੀ ਹੈ ਨਾ, ਰੋਟੀ 'ਚ ਹੈ ਕਾਰਬੋਹਾਈਡਰੇਟ ਨਾਮ ਦੀ ਚੀਨੀ ਹੈ, ਉਹ ਬਾਡੀ ਤੋਂ ਹੈਂਡਲ ਨਹੀਂ ਹੋ ਰਹੀ, ਬਾਡੀ ਸਲੋ ਹੋ ਗਈ, ਤਾਂ ਬਲੱਡ ਘਟ ਗਿਆ ਬ੍ਰੇਨ ਨੂੰ, ਐਂ ਝੋਲਾ ਮਾਰਦੇ ਨੇ, ਉਹ ਇਸੇ ਕਰਕੇ ਮਾਰਦੇ ਨੇ।
ਹਾਂਜੀ। ਹੂੰ ਹੂੰ
ਤਾਂ ਖਾਣਾ ਸਹੀ ਹੈ, ਹਮੇਸ਼ਾ ਸਲਾਦ ਖਾਓ ਪਹਿਲਾਂ। ਸਲਾਦ ਠੰਡਾ ਵੀ ਹੈ, ਉਹਦੇ 'ਚ ਸਾਰੇ ਮਿਨਰਲਸ ਹੈ, ਉਸ 'ਚ ਸਾਰੇ ਵਿਟਾਮਿਨ ਹੈ, ਅਤੇ ਉਹ ਢਿੱਡ ਭਰਦਾ ਸਹੀ ਤਰੀਕੇ ਨਾਲ, ਉਹ ਤੁਹਾਨੂੰ ਝੋਲ ਨਹੀਂ ਆਉਣ ਦਿੰਦਾ, ਨੀਂਦ ਨਹੀਂ ਆਉਣ ਦਿੰਦਾ ਤੁਹਾਨੂੰ।
ਹੂੰ
ਤਾਂ ਰੋਟੀ ਦਾ ਆਲਟਰਨੇਟ ਚਿੱਲਾ ਹੈ ਨਾ, ਕਈ ਲੋਕ ਅਗਰ ਉਹ ਖਾ ਸਕਦੇ ਚਿਕਨ ਹੈ ਨਾ, ਮੱਛੀ, ਬੱਕਰਾ, ਬਟ ਜਿਹੜੇ ਵੈਜੀਟੇਰੀਅਨ ਨੇ, ਦਾਲਾਂ ਸਾਰੀਆਂ ਨੇ, ਪ੍ਰੋਟੀਨ ਨੇ, ਛੋਲੇ, ਰਾਜਮਾਂਹ।
ਹਾਂਜੀ। ਹੂੰ। ਪਰ ਤੁਹਾਨੂੰ ਲੱਗਦਾ ਵੀ ਜਿਹੜਾ ਨਾਨ ਵੈਜੀਟੇਰੀਅਨ ਫੂਡ ਹੈ ਹਨਾ, ਅਕਸਰ ਲੋਕ ਕਹਿੰਦੇ ਵੀ ਗਰਮੀ ਦੇ ਵਿੱਚ ਨਾਨ ਵੈਜ ਨਹੀਂ ਖਾਣਾ ਚਾਹੀਦਾ, ਕੀ ਇਹ ਸੱਚ ਹੈ?
ਬਿਲਕੁਲ ਝੂਠ ਹੈ ਜੀ। ਸਭ ਤੋਂ ਜ਼ਿਆਦਾ ਮੱਛੀ ਕਿੱਥੇ ਮਿਲਦੀ ਹੈ?
ਹੂੰ
ਸਾਊਥ 'ਚ।
ਹੂੰ ਹੂੰ ਹੂੰ।
ਉੱਥੇ ਲਾਸਟ ਟਾਈਮ ਬਰਫ਼ ਕਦ ਪਈ ਹੈ? ਕਦੇ ਵੀ ਨਹੀਂ। ਸਭ ਤੋਂ ਜ਼ਿਆਦਾ ਸਾਰੇ ਮੱਛੀ ਦਾ ਇਲਾਕਾ ਹੀ ਕਿਹੜਾ ਹੈ?
ਹਾਂਜੀ।
ਸਾਰਾ ਸੀ ਵਾਲਾ ਇਲਾਕਾ, ਉੱਥੇ ਠੰਡ ਪੈਂਦੀ ਨਹੀਂ।
ਸਾਊ। ਹੂੰ
ਤਾਂ ਹਾਂ, ਕੰਬੀਨੇਸ਼ਨ ਗਲਤ ਨਹੀਂ ਖਾਣਾ।
ਹੂੰ
ਹੁਣ ਜਿਹੜੇ ਲੋਕਾਂ ਨੂੰ ਚਿਕਨ ਦੇ ਨਾਲ ਰੋਟੀ ਜਾਂ ਨਾਨ ਖਾ ਲਿਆ, ਫਿਰ ਉਹੀ ਗੱਲ ਕਰਤੀ, ਪ੍ਰੋਟੀਨ, ਫੈਟ ਤੇ ਸ਼ੂਗਰ ਮਿਕਸ ਕਰਤੀ, ਆਈਸਕ੍ਰੀਮ ਵਾਲਾ ਕੰਬੀਨੇਸ਼ਨ ਕਰਤਾ ਨਾ।
ਹੂੰ ਹੂੰ। ਬਿਲਕੁਲ। ਹੂੰ।
ਮੈਂ ਚਿਕਨ ਖਾ ਕੇ ਦਿਖਾ ਦੂੰ ਤੁਹਾਨੂੰ, ਕੁਝ ਨਹੀਂ ਹੁੰਦਾ, 1 ਰੁਪਏ ਦੀ ਗਰਮੀ ਨਹੀਂ ਹੁੰਦੀ।
ਹਾਂਜੀ।
ਮਗਰ ਜੇ ਤੁਸੀਂ ਉਹਦੇ ਨਾਲ ਚੀਨੀ ਖਾ ਲਈ ਜਾਂ ਕਾਰਬੋਹਾਈਡਰੇਟ ਖਾ ਲਿਆ, ਤੁਹਾਨੇ ਕੀ ਕਰਿਆ?
ਹੂੰ।
ਇੱਕ ਡੀਜ਼ਲ ਗੱਡੀ 'ਚ ਪੈਟਰੋਲ ਵੀ ਪਾਤਾ, ਡੀਜ਼ਲ ਵੀ ਪਾਤਾ, ਥੋੜ੍ਹੀ ਜਿਹੀ CNG ਵੀ ਪਾਤੀ, ਕਿ ਦੇਖੀ ਸੀ ਕਿਵੇਂ ਦਾ ਕੰਮ ਹੁੰਦਾ।
ਹਾਂਜੀ। ਹੂੰ। ਉਹ ਮਿਕਸ ਹੋ ਗਈਆਂ ਚੀਜ਼ਾਂ। ਹੂੰ ਹੂੰ
ਨਹੀਂ, ਆਪਣਾ ਇੰਜਨ ਮੈਂ ਤੁਹਾਨੂੰ ਸਮਝਾਉਣਾ, ਆਪਣਾ ਮੇਨ ਫੂਡ ਪ੍ਰੋਟੀਨ ਤੇ ਫੈਟ ਹੈ। ਆਹ ਲੱਗਿਆ ਫੈਟ, ਇਹਦੇ ਨੀਚੇ ਪ੍ਰੋਟੀਨ, ਮਸਲ। ਚੀਨੀ ਤਾਂ ਇੱਕ ਚਮਚ ਆਪਣੇ ਸਰੀਰ 'ਚ, ਆਪਾਂ ਖਾਂਦੇ ਰੋਟੀਆਂ ਤਿੰਨ, 12 ਚਮਚ ਚੀਨੀ ਹੈ ਉਹ।
ਹੂੰ
ਫਿਰ ਕਹਿੰਦੇ ਨੇ ਮੈਨੂੰ ਬਲੱਡ ਸ਼ੂਗਰ ਹੋ ਗਈ। ਅੱਜ ਕੱਲ੍ਹ 90% ਲੋਕਾਂ ਨੂੰ ਚੀਨੀ ਦੀ ਪ੍ਰੋਬਲਮ ਹੈ।
ਹੂੰ
HbA1c Ravinder ਜੀ 7 ਆ ਗਈ, ਕੀ ਕਰੀਏ? ਮੈਨੂੰ 90% ਫੋਨ ਆਉਂਦਾ, HbA1c ਵੱਧ ਗਈ।
ਹੂੰ
ਜਿਹਨੂੰ ਕਦੇ HbA1c ਦਾ ਮਤਲਬ ਨਹੀਂ ਪਤਾ ਸੀ, ਅੱਜ ਹਰ ਇੱਕ ਬੰਦਾ HbA1c 3 ਮਹੀਨੇ ਦੀ ਸ਼ੂਗਰ ਹੁੰਦੀ ਹੈ ਉਹ, ਜਾਂ ਮੇਰੀ ਬਲੱਡ ਸ਼ੂਗਰ ਸਵੇਰੇ ਇੰਨੀ ਹੈ ਜੀ, ਰੋਟੀ ਖਾ ਕੇ ਇੰਨੀ ਹੈ।
ਹੂੰ
ਮੈਂ ਕਿਹਾ ਤੁਸੀਂ ਕੀ ਕਰ ਰਹੇ ਹੋ?
ਹੂੰ।
ਤੁਹਾਡੀ ਚੀਨੀ ਦੀ ਲੋੜ ਘੱਟ ਸੀ, ਤੁਸੀਂ ਪਾਈ ਜਾਂਦੇ ਹੋ।
ਤੁਸੀਂ ਜ਼ਿਆਦਾ ਲੈ ਰਹੇ ਹੋ। ਹੂੰ
ਕਾਰ ਦੇ ਵਿੱਚ ਕਹਿੰਦੇ ਟੈਂਕੀ 'ਚ ਤਾਂ ਤੇਲ ਪੈ ਗਿਆ, ਹੁਣ ਮਾੜਾ ਜਿਹਾ ਇੱਕ ਕੈਨੀ ਹੋਰ ਲਾ ਲੈਂਦੇ, ਉਸ 'ਚ ਵੀ ਪਾ ਦਿੰਦੇ ਆ।
ਹੂੰ
ਵਰਤਣੀ ਤਾਂ ਕਦੇ ਹੈ ਨਹੀਂ। ਜਾਂ ਤਾਂ ਤੁਸੀਂ ਸਰੀਰ ਵਰਤਦੇ ਹੋ, ਚੀਨੀ ਘਟਾ ਲਓ, ਵਰਨਾ ਜਿਹੜਾ ਅਨਾਜ ਹੈ ਉਹ ਆਪਣੇ ਲਈ ਨਹੀਂ ਬਣਿਆ ਹੋਇਆ ਉਹਨਾਂ ਇੰਨਾ ਅਨਾਜ ਜਿੰਨਾ ਲੋਕੀ ਖਾਂਦੇ ਨੇ।
ਹੂੰ। ਹਾਂਜੀ।
ਸਿੰਪਲ।
ਅੱਛਾ ਰਵਿੰਦਰ ਜੀ, ਇਸ ਗਰਮ ਮੌਸਮ ਦੇ ਵਿੱਚ ਅਕਸਰ ਲੋਕ ਜਦੋਂ ਮੰਡੀਆਂ 'ਚ ਜਾਂਦੇ ਨੇ ਤਾਂ ਫਰੂਟਸ, ਫਲ ਲੈਣ ਲਈ ਵੀ ਜਾਂਦੇ ਨੇ, ਤਾਂ ਤਰਬੂਜਾ ਤੇ ਖਰਬੂਜਾ ਲੈ ਕੇ ਆਉਂਦੇ ਨੇ, ਹਨਾ, ਸਾਰੇ ਘਰਾਂ ਦੇ ਵਿੱਚ ਹੁੰਦਾ ਇਹ।
ਹਾਂਜੀ,
ਤੇ ਕਹਿੰਦੇ ਵੀ ਜਿਹੜਾ ਇਹ ਫਲ ਹੈ ਇਹ ਖਾਲੀ ਪੇਟ ਨਹੀਂ ਖਾਣਾ ਚਾਹੀਦਾ। ਕੀ ਖਾਲੀ ਪੇਟ ਖਾਣਾ ਚਾਹੀਦਾ, ਨਹੀਂ ਖਾਣਾ ਚਾਹੀਦਾ, ਜਾਂ ਫਿਰ ਖਾਣਾ ਹੀ ਨਹੀਂ ਚਾਹੀਦਾ?
ਦੇਖੋ, ਅਗਰ ਤਾਂ ਉਹ ਗੈਸ ਨਾਲ ਪੱਕਿਆ ਹੋਇਆ, ਅੱਜ ਕੱਲ੍ਹ 90% ਖਰਬੂਜਾ ਜਾਂ ਜਿਹਨੂੰ ਤੁਸੀਂ ਮੈਲਨ ਆਪਾਂ ਕਹਿ ਦਾਂਗੇ ਨਾ, ਹਾਂ, ਉਹ ਪਪੀਤਾ ਜਿਹੜਾ ਹੁੰਦਾ, ਜਿਹੜਾ ਪਪੀਤਾ ਇੱਕ ਟਾਈਮ 'ਤੇ ਇਹਦੇ ਲਈ ਅੰਮ੍ਰਿਤ ਮੰਨਿਆ ਜਾਂਦਾ ਸੀ, ਅੱਜ ਪਪੀਤਾ ਖਾ ਕੇ ਲੋਕਾਂ ਨੂੰ ਫੂਡ ਪੋਇਜ਼ਨਿੰਗ ਹੋ ਰਹੀ ਹੈ।
ਹਾਂਜੀ। ਹੂੰ। ਹਾਂਜੀ। ਹੂੰ। ਹਾਂਜੀ। ਪਰ ਲੋਕ ਪਛਾਣਨ ਕਿਵੇਂ ਇਹਨਾਂ ਚੀਜ਼ਾਂ ਨੂੰ?
ਮੈਂ ਦੇਖੋ ਜੀ, ਮੈਂ ਲੱਭਿਆ ਹੋਇਆ ਬੰਦਾ ਪਟਿਆਲੇ ਅਸੀਂ, ਜਿਹੜਾ ਸਾਨੂੰ ਬਿਨਾਂ ਗੈਸ ਤੋਂ ਖਰਬੂਜਾ ਹੈ ਨਾ, ਕਿਉਂਕਿ ਬੇਟਾ ਸਾਡਾ ਫਰੂਟ ਖਾ ਲੈਂਦਾ ਮਾੜਾ ਮੋਟਾ, ਤਰਬੂਜ ਅਤੇ ਪਪਾਇਆ ਜਿਹਨੂੰ ਆਪਾਂ ਕਹਿੰਦੇ ਹਾਂ ਨਾ, ਉਹ ਤਿੰਨੋਂ ਸਾਨੂੰ ਆਰਗੈਨਿਕ ਤਰੀਕੇ ਨਾਲ ਪੱਕੇ ਹੋਏ, ਮਤਲਬ ਸਿੰਪਲ, ਉਸ 'ਚ ਕੋਈ ਦਵਾਈ ਨਹੀਂ, ਕੋਈ ਸਪਰੇਅ ਨਹੀਂ, ਕੋਈ ਟੀਕਾ ਨਹੀਂ, ਫਿਰ ਤਾਂ ਖਾ ਲਓ।
ਹਾਂਜੀ। ਹੂੰ ਹੂੰ ਹੂੰ। ਹਾਂਜੀ। ਹੂੰ
ਅਗਰ ਉਹਨੂੰ ਟੀਕਾ ਲੱਗਿਆ ਹੋਇਆ, ਉਹ ਤੁਹਾਨੂੰ ਹੈਜ਼ਾ ਕਰ ਦਿੰਦਾ ਕਈ ਵਾਰੀ, ਜਾਂ ਤੁਹਾਡੀ ਸ਼ੂਗਰ ਵੱਧ ਜਾਂਦੀ ਹੈ, ਜਾਂ ਤੁਹਾਡਾ ਪੇਟ ਖਰਾਬ ਹੋ ਜਾਂਦਾ।
ਹੂੰ
ਮੈਨੂੰ ਯਾਦ ਹੈ ਸਾਡਾ ਇੱਕ ਰਿਸ਼ਤੇਦਾਰ ਦਿੱਲੀ ਤੋਂ ਆਉਂਦੇ ਰਸਤੇ ਸਿਰਫ ਉਹਨੇ ਪਪੀਤਾ ਖਾ ਲਿਆ, ਘਰ ਪਹੁੰਚਦੇ ਹੀ 3 ਦਿਨ ਉੱਠਿਆ ਨਹੀਂ ਗਿਆ ਜੀ।
ਹੂੰ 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 ਅੱਛਾ।
ਇਹੋ ਜਿਹਾ ਪ੍ਰੋਬਲਮ ਆਈ ਉਹਨੂੰ ਸਿਰਫ ਪਪੀਤੇ ਕਰਕੇ, ਕਿਉਂਕਿ ਪਪੀਤੇ ਨੂੰ ਅਗਰ ਗੈਸ ਨਾਲ, ਕਾਰਬਾਈਡ ਜਾਂ ਸਲਫਾਸ ਗੈਸ ਨਾਲ ਪਕਾਤਾ, ਤੁਹਾਡੀ ਇੰਟੈਸਟਾਈਨ 'ਚ ਪ੍ਰੋਬਲਮ ਆਏਗੀ ਆਏਗੀ।
ਹੂੰ ਹੂੰ
ਤਾਂ ਕਿੱਥੋਂ ਆਇਆ ਫਰੂਟ, ਕਿੱਥੋਂ ਆਇਆ, ਸੋਰਸ ਬਹੁਤ ਜ਼ਰੂਰੀ ਹੈ ਜੀ, ਕਿਉਂਕਿ ਇਸ ਵਕਤ ਕਿਸਾਨ ਤੇ ਵੇਚਣ ਵਾਲਾ ਮੰਡੀ ਦਾ ਬੰਦਾ ਨਹੀਂ ਸੋਚ ਰਿਹਾ, ਉਹਨੇ ਸਿਰਫ ਇਹ ਦੇਖਣਾ ਵਧੀਆ ਰੰਗ ਦੇਖਣ 'ਚ ਸੋਹਣਾ ਹੋਵੇ, ਮਿੱਠਾ ਹੋਵੇ, ਪ੍ਰੋਡਕਸ਼ਨ ਫਰ ਕਰਕੇ ਹੋਵੇ, ਇਹ ਨਹੀਂ ਦੇਖਣਾ ਖਾਣ ਵਾਲੇ ਨੂੰ ਕੀ ਹੋ ਰਿਹਾ।
ਹੂੰ ਚੀਜ਼ ਵੇਚਣੀ ਹੈ। ਹੂੰ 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 ਪਰ ਲੈਣ ਵੇਲੇ ਵੀ ਲੋਕ ਆਹੀ ਦੇਖਦੇ ਨੇ ਵੀ ਜਿਹੜਾ ਸੇਬ ਹੈ ਕਿੰਨਾ ਕੁ ਲਾਲ ਹੈ, ਉਹ ਲੈਣਾ ਹੈ।
ਜਿਹੜਾ ਅਸਲੀ ਟਮਾਟਰ, ਜਿਵੇਂ ਟਮਾਟਰ ਦੀ ਗੱਲ ਕਰਦਾ, ਚਮਕਦਾ ਟਮਾਟਰ ਖਰਾਬ ਹੁੰਦਾ, ਜਿਹੜਾ ਥੋੜਾ ਐ ਲੱਗਦਾ ਨਾ ਗਲ ਗਿਆ ਮਾੜਾ ਜਿਹਾ, ਉਹ ਐਕਚੁਅਲ 'ਚ ਵਧੀਆ ਰੰਗ, ਉਹ ਵਧੀਆ ਟਮਾਟਰ ਹੁੰਦਾ ਉਹ ਜੀ।
ਹੂੰ ਢਲਦੇ ਰੰਗ ਤੇ ਹੁੰਦਾ ਹੈ। ਹੂੰ ਹੂੰ ਤੇ ਅੱਛਾ, ਆਖਰੀ ਸਵਾਲ ਮੇਰਾ ਤੁਹਾਡੇ ਤੋਂ ਇਹ ਰਹੇਗਾ ਵੀ ਕੁਝ ਅਜਿਹੀ ਫੂਡ ਆਈਟਮਸ ਜਿਹੜੇ ਆਪਾਂ ਆਪਣੀ ਰਸੋਈ ਦੇ ਵਿੱਚ ਐਡ ਕਰ ਸਕਦੇ ਹਾਂ ਗਰਮੀ ਦੇ ਇਸ ਮੌਸਮ ਦੇ ਵਿੱਚ।
ਜੀ, ਸਭ ਤੋਂ ਪਹਿਲਾਂ ਤਾਂ ਪੀਣ ਵਾਲੀ ਚੀਜ਼ਾਂ, ਗ੍ਰੀਨ ਟੀ ਬਣਾ ਲੈਣੀ ਹੈ, ਠੰਡੀ ਕਰ ਲੈਣੀ ਹੈ, ਵਿੱਚ ਉਹਦੇ ਪਾਣਾ ਨਿੰਬੂ ਦਾ ਰਸ।
ਹਾਂਜੀ। ਹੂੰ ਹੂੰ
ਜਦ ਵੀ ਤੁਹਾਨੂੰ ਚਾਹ ਵਰਗੀ ਤਲਬ ਉੱਠਦੀ ਹੈ ਨਾ, ਚਾਹ ਤੁਹਾਨੂੰ ਇਹ ਕਹਿੰਦੇ ਆ ਕਿ ਗਰਮੀ ਘਟਾਉਂਦੀ ਹੈ, ਮਗਰ ਐਕਚੁਅਲ ਚਾਹ ਤੁਹਾਡੇ ਐਸਿਡ ਮਾਰਦੀ ਹੈ, ਤਾਂ ਗ੍ਰੀਨ ਟੀ ਪੀਣੀ ਸ਼ੁਰੂ ਕਰੋ।
ਹੂੰ
ਪੁਦੀਨਾ, ਪੁਦੀਨੇ ਦੇ ਪੱਤੇ ਪਾਣੀ 'ਚ ਪਾ ਕੇ ਰੱਖ ਦਿਓ ਤੇ ਉਸ 'ਚ ਨਿੰਬੂ ਕੱਟ ਕੇ ਗੇਰ ਦਿਓ।
ਹਾਂਜੀ। ਹੂੰ
ਜਦ ਵੀ ਨਿੰਬੂ ਪਾਣੀ ਬਣਾਉਣਾ, ਉਹ ਪਾਣੀ ਲਿਆ, ਉਹਦੇ 'ਚ ਨਿੰਬੂ ਦਾ ਰਸ ਪਾਇਆ, ਲੂਣ ਪਾਇਆ, ਉਹ ਲੈ ਲਿਆ।
ਹੂੰ
ਲਿਵਰ ਠੀਕ, ਹਾਜ਼ਮਾ ਠੀਕ। ਪੁਦੀਨਾ ਬਹੁਤ ਵਧੀਆ ਚੀਜ਼ ਹੈ, ਗਲਾ ਨਹੀਂ ਖਰਾਬ ਹੋਣ ਦਿੰਦਾ, ਪੇਟ ਨਹੀਂ ਖਰਾਬ ਹੋਣ ਦਿੰਦਾ, ਇਹ ਬਹੁਤ ਵਧੀਆ।
ਹਾਂਜੀ।
ਜੇ ਤੁਸੀਂ ਦਹੀਂ ਯੂਜ਼ ਕਰਨਾ, ਮੈਂ ਕਹੂੰਗਾ ਕੋਕੋਨਟ ਮਿਲਕ ਯੂਜ਼ ਕਰਕੇ ਉਹਦਾ ਦਹੀਂ ਬਣਾਉਣਾ ਸਿੱਖੋ ਪਲੀਜ਼।
ਹਾਂਜੀ।
ਜੇ ਤੁਹਾਡੇ ਕੋਲ ਆਰਗੈਨਿਕ A2 ਗਾਂ ਦਾ ਦੁੱਧ ਹੈ, ਉਹਦਾ ਦਹੀਂ ਬਣਾ ਲਓ, ਫਿਰ ਚੱਲ ਜਾਏਗਾ, ਉਹ ਵੀ ਖੱਟਾ।
ਹੂੰ
ਬਟ ਪਾਣੀ, ਨਮਕ, ਨਿੰਬੂ ਬੈਸਟ ਸੋਲੂਸ਼ਨ ਹੈ ਗਰਮੀ ਦਾ। ਇਹ ਗਰਮੀ ਲੱਗਣ ਦੇ ਇਲੈਕਟ੍ਰੋਲਾਈਟਸ ਪੂਰੇ ਹੋ ਜਾਂਦੇ ਆ। ਮੇਨ ਕੰਮ ਤਾਂ ਇਲੈਕਟ੍ਰੋਲਾਈਟਸ ਪੂਰੇ ਕਰਨੇ ਆ, ਉਹ ਪੂਰੇ ਹੋ ਜਾਣਗੇ ਜੀ।
ਹੂੰ ਅੱਛਾ, ਖੀਰਾ ਰਹਿ ਗਿਆ ਹਨਾ, ਆਪਾਂ ਖੀਰੇ ਦੇ ਉੱਤੇ ਵੀ ਗੱਲ ਕਰ ਲੈਂਦੇ ਹਾਂ ਵੀ ਖੀਰੇ ਨੂੰ ਹੀਰਾ ਮੰਨਿਆ ਜਾਂਦਾ ਹੈ ਗਰਮੀ ਦੇ ਵਿੱਚ, ਤਾਂ ਕਿੰਨੇ ਕੁ ਲੋਕਾਂ ਨੂੰ ਲੈਣਾ ਚਾਹੀਦਾ ਹੈ, ਕਿਵੇਂ ਲੈਣਾ ਚਾਹੀਦਾ ਹੈ?
ਹਾਂਜੀ ਹਾਂਜੀ।
ਸਲਾਦ ਦੇ ਵਿੱਚ ਲੋਕ ਅਕਸਰ ਨੈਗਲੈਕਟ ਕਰਦੇ ਆ ਉਹ ਚੀਜ਼ਾਂ ਨੂੰ, ਤਾਂ ਕਿੰਨਾ ਕੁ ਅਸਰਦਾਰ ਹੈ ਸਾਡੀ ਬਾਡੀ ਦੇ ਲਈ?
ਦੇਖੋ, ਖੀਰਾ ਬਹੁਤ ਵਧੀਆ ਚੀਜ਼ ਹੈ।
ਹੂੰ
ਮੈਂ ਤਾਂ ਆਰਗੈਨਿਕ ਖੀਰੇ ਲੱਭਦਾ, ਬਿਨਾਂ ਸਕਿਨ ਉਤਾਰੇ ਖਾਂਦਾ।
ਹਾਂਜੀ।
ਉਹਦੀ ਸਕਿਨ 'ਚ ਬਹੁਤ ਸੋਹਣਾ ਫਾਈਬਰ ਹੁੰਦਾ।
ਹੂੰ ਨਹੀਂ, ਪਰ ਇੱਕ ਦੇਸੀ ਖੀਰਾ ਹੁੰਦਾ, ਲੋਕ ਉਹਨੂੰ ਐ ਪੀਲ ਕਰ ਲੈਂਦੇ ਆ, ਮਤਲਬ ਪੀਲ ਨਹੀਂ ਕਰਦੇ।
ਮੈਂ ਖੀਰਾ ਕੱਟ ਕੇ ਨੂਣ ਤੇ ਨਿੰਬੂ। ਹਾਂਜੀ
ਇੱਕ ਦੂਜਾ ਖੀਰਾ ਹੁੰਦਾ ਜਿਹਨੂੰ ਐਵੇਂ ਹੀ ਖਾ ਲੈਂਦੇ ਆ, ਤਾਂ ਕਿ ਦੋਨਾਂ ਨੂੰ ਇਦਾਂ ਹੀ ਖਾਣਾ ਚਾਹੀਦਾ ਹੈ।
ਹਾਂਜੀ। ਮੈਂ ਤਾਂ ਦੋਨਾਂ ਨੂੰ ਐਂ ਖਾਣਾ ਪਸੰਦ ਕਰਦਾ ਕਿ ਖੀਰਾ ਪੂਰਾ ਖਾਣਾ ਚਾਹੀਦਾ, ਉਹਦੀ ਬਾਹਰਲੀ ਸਕਿਨ ਤੇ ਬਹੁਤ ਜ਼ਿਆਦਾ ਫਾਈਬਰ ਵਧੀਆ।
ਹੂੰ ਹੂੰ
ਹਾਂ, ਮਗਰ ਉਹ ਤੇ ਅਗਰ ਸਪਰੇਅ ਹੋਇਆ ਹੋਇਆ, ਇਨਆਰਗੈਨਿਕ ਹੈ, ਫਿਰ ਤੁਹਾਨੂੰ ਸਕਿਨ ਉਤਾਰਨੀ ਪੈਣੀ ਹੈ।
ਹੂੰ ਹੂੰ
ਤਾਂ ਖੀਰਾ ਕੱਟ ਕੇ ਤੁਸੀਂ ਸੇਂਧਾ ਨਮਕ ਤੇ ਨਿੰਬੂ ਪਾ ਕੇ ਖਾਓ, ਬਹੁਤ ਵਧੀਆ। ਤੁਸੀਂ ਆਪਣੇ ਪਾਣੀ ਦੀ ਬੋਤਲ 'ਚ ਵੀ ਖੀਰਾ ਪਾ ਕੇ ਰੱਖ ਸਕਦੇ ਹੋ, ਉਹਨੂੰ ਐਲਕਲਾਈਨ ਕਰਦਾ।
ਹਾਂਜੀ, ਉਹ ਜਿਵੇਂ ਟੌਕਸਿਕ ਵਾਟਰ ਚੱਲ ਰਿਹਾ ਅੱਜ ਕੱਲ੍ਹ। ਹੂੰ
ਹਾਂਜੀ, ਤਾਂ ਉਹਨੂੰ ਡੀਟੌਕਸਿੰਗ ਕਹਿ ਦਾਂਗੇ ਆਪਾਂ। ਤਾਂ ਤੁਸੀਂ ਖਾਣੇ ਪਾਣੀ ਦੇ ਵਿੱਚ ਨਿੰਬੂ ਦੀ ਸਲਾਈਸਸ, ਪੁਦੀਨੇ ਦੇ ਪੱਤੇ ਤੇ ਖੀਰੇ ਦੀ ਸਲਾਈਸਸ ਪਾ ਕੇ ਰੱਖ ਸਕਦੇ ਹੋ, ਸਾਰਾ ਦਿਨ ਪੀ ਸਕਦੇ ਹੋ।
ਹਾਂਜੀ। ਹੂੰ
ਖਾਣਾ ਨਹੀਂ, ਪਾਣੀ ਪੀਣਾ ਸਿਰਫ ਉਹ ਜੀ।
ਹੂੰ ਚਲੋ, ਬਹੁਤ ਬਹੁਤ ਸ਼ੁਕਰੀਆ ਸਰ ਸਾਡੇ ਨਾਲ ਜੁੜਨ ਦੇ ਲਈ।
ਤਾਂ ਦਰਸ਼ਕੋ, ਇਹ ਸੀਗੀ ਅੱਜ ਦੀ ਹੈਲਦੀ ਗੱਲਬਾਤ ਟੌਪਿਕ ਦੇ ਉੱਤੇ ਕਿ ਖਾਣਾ ਚਾਹੀਦਾ ਕਿ ਨਹੀਂ ਖਾਣਾ ਚਾਹੀਦਾ, ਕਿਉਂਕਿ ਗਰਮੀ ਦਾ ਮੌਸਮ ਆ ਗਿਆ ਤੇ ਗਰਮੀ ਦੇ ਸੀਜ਼ਨ ਦੇ ਵਿੱਚ ਅਕਸਰ ਲੋਕਾਂ ਨੂੰ ਬਹੁਤ ਸਾਰੀਆਂ ਪ੍ਰੋਬਲਮਸ ਹੁੰਦੀਆਂ ਨੇ, ਬਹੁਤ ਸਾਰੀਆਂ ਬਿਮਾਰੀਆਂ ਵੀ ਗਰਮੀ ਦਾ ਮੌਸਮ ਸਾਡੇ ਲਈ ਲੈ ਕੇ ਆਉਂਦਾ ਹੈ। ਤਾਂ ਇਸ ਮੌਸਮ ਦੇ ਵਿੱਚ ਸਾਨੂੰ ਕੀ ਕੀ ਪਰਹੇਜ਼ ਅਜਿਹਾ ਕਰਨਾ ਚਾਹੀਦਾ ਹੈ ਕਿ ਸਾਨੂੰ ਬਿਸਤਰ ਤੇ ਨਾ ਪੈਣਾ ਪਵੇ, ਬੈੱਡ ਤੇ ਨਾ ਪੈਣਾ ਪਵੇ। ਤਾਂ ਅੱਜ ਦੀ ਉਮੀਦ ਹੈ ਕਿ ਅੱਜ ਦੀ ਇਹ ਗੱਲਬਾਤ ਤੁਹਾਡੇ ਲਈ ਵੀ ਇਨਫੋਰਮੇਸ਼ਨ ਫੁੱਲ ਹੋਏਗੀ। ਤਾਂ ਇੱਦਾਂ ਦੀ ਹੋਰ ਗੱਲਬਾਤ ਦੇ ਲਈ ਦੇਖਦੇ ਰਹੋ ਪ੍ਰੋਗਰਾਮ ਤੇ ਦੇਖਦੇ ਰਹੋ the TV NRI। ਬਹੁਤ ਬਹੁਤ ਸ਼ੁਕਰੀਆ।